ਕਿ ਮਾਪਿਆਂ ਨੂੰ ਸਾਰਿਆਂ ਨੂੰ ਪਤਾ ਤੁਸੀਂ ਆਪਣੇ ਹੱਥਾਂ ਦੇ ਨਾਲ ਆਪਣੇ ਬੱਚਿਆਂ ਨੂੰ ਜ਼ਹਿਰ ਪਰੋਸ ਰਹੇ ਹੋ।
ਤੇ ਅੱਜ ਕੱਲ੍ਹ ਕੀ ਹੈਗੀ, ਪੈਸਟੀਸਾਈਡ ਨੇ ਸਾਰੇ ਜੀ, ਕੈਮੀਕਲ ਪਾਇਆ, ਨਾਲ ਦਾ ਤਿਆਰ ਕੀਤਾ, ਦੇ ਦਿੱਤਾ। ਸਾਡੇ ਜਿਹੜੇ ਖਾਣੇ ਦੇ ਨਾਲ ਦੇਸੀ ਆਈਟਮਾਂ ਯੂਜ਼ ਕਰਦੇ ਸੀ, ਸਬਜ਼ੀ ਹੈ, ਉਹ 'ਚ ਮਸਾਲੇ ਪੈਂਦੇ ਸੀ, ਜਿਹਨੂੰ ਗਰਮ ਮਸਾਲਾ ਕਹਿੰਦੇ, ਉਹ 'ਚ ਸੁੰਢ ਹੁੰਦੀ ਸੀ, ਉਹ 'ਚ ਜੀਰਾ ਹੁੰਦਾ ਸੀ, ਛੋਟੀ ਇਲਾਇਚੀ, ਵੱਡੀ ਇਲਾਇਚੀ, ਕਾਲੀਆਂ ਮਿਰਚਾਂ, ਜਾਇਫਲ, ਜਵਿੱਤਰੀ, ਇਹਨਾਂ ਚੀਜ਼ਾਂ ਦਾ ਮਸਾਲਾ ਬਣਦਾ ਸੀ।
ਤੁਹਾਨੂੰ ਪਤਾ ਚੀਨ ਦੇ ਕੋਲ ਉੱਥੇ ਇੱਕ ਕਬੀਲੇ ਦੇ ਲੋਕ ਨੇ ਜਿਨ੍ਹਾਂ ਦੀ ਉਮਰ 135 ਸਾਲ ਦੇ ਕਰੀਬ ਇੱਕ ਐਵਰੇਜ ਕੱਢੀ ਗਈ ਹੈ। ਉਹ ਕਿਉਂ? ਕਿਉਂਕਿ ਉਹ ਝਰਨੇ ਦਾ ਪਾਣੀ ਪੀਂਦੇ ਨੇ, ਚੱਲਦਾ ਪਾਣੀ ਪੀਂਦੇ ਨੇ ਉਹ।
ਜਿਹੜਾ ਨਿਊਟ੍ਰੀਸ਼ਨ ਆ ਬਾਜਵਾ ਸਾਹਿਬ, ਉਹ ਅੱਜ ਦੇ ਖਾਣੇ 'ਚ ਤਾਂ ਬਿਲਕੁਲ ਨਹੀਂ ਰਿਹਾ। ਤਾਂ ਅੱਜ ਕੱਲ੍ਹ ਸਿਰਫ ਸਮਾਂ ਨਾ ਹੋਣ ਕਰਕੇ ਜਿਹੜੀ ਦੌੜ ਆ, ਦੌੜ ਦੇ ਕਾਰਨ ਆਪਾਂ ਖਾਣ ਪੀਣ ਵਾਲੀ ਚੀਜ਼ਾਂ ਨੂੰ ਵੀ ਫਾਸਟ ਵੀ ਫਟਾਫਟ ਲਾਓ ਤੇ ਫਟਾਫਟ ਖਾ ਲਓ, ਆਪਾਂ ਨਿਊਟ੍ਰੀਸ਼ਨ ਨਾਲ ਉਹ ਤੋਂ ਦੂਰ ਹੁੰਦੇ ਜਾਂਦੇ ਹਾਂ ਜੀ।
ਹੂੰ ਹੂੰ
ਹੁਣ ਜਲੇਬੀ ਬਣਦੀ ਹੈ ਜੀ, ਨਾਲ ਦੇ ਨਾਲ ਉਹਦੇ ਤਿਆਰ ਕਰਦੇ ਨੇ, ਮੈਦਾ ਘੋਲਿਆ, ਉਹਦੇ ਵਿੱਚ ਜੀਸਟ ਪਾਇਆ, ਬਣਾਇਆ ਤੇ ਜਲੇਬੀ ਬਣ ਗਈ ਮਿੰਟਾਂ 'ਚ।
ਮਿੰਟੋ ਮਿੰਟ ਹੀ ਤਿਆਰ ਕਰ ਦਿੰਦੇ। ਜਿਹੜੀਆਂ ਵੱਡੀਆਂ ਵੱਡੀਆਂ ਸੁਸਾਇਟੀਆਂ ਨੇ ਉਹ ਸਾਰੇ ਉਹ ਐਪਲੀਕੇਸ਼ਨ ਦੇ ਵਿੱਚ ਚੀਜ਼ਾਂ ਸਿਲੈਕਟ ਕਰ ਲੈਂਦੇ ਨੇ। ਸਵੇਰੇ ਤੜਕੇ 6 ਵਜੇ ਘਰ ਦੇ ਬੂਹੇ ਮੂਹਰੇ ਸਾਰੀਆਂ ਚੀਜ਼ਾਂ ਪਈਆਂ ਹੁੰਦੀਆਂ।
ਸਭ ਪਈਆਂ
ਛੋਟੇ ਸ਼ਬਦਾਂ 'ਚ ਮੈਂ ਇਸ ਗੱਲ ਨੂੰ ਜੇ ਛੋਟੇ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਚਾਹਾਂ ਤਾਂ ਇਹ ਦੋ ਲਾਈਨਾਂ ਆਉਣਗੀਆਂ।
ਹਾਂਜੀ,
ਅਸੀਂ ਆਪਣੀ ਰਸੋਈਆਂ ਦੇ ਵਿੱਚ ਸਿਹਤ ਗਵਾ ਰਹੇ ਹਾਂ ਤੇ ਹਸਪਤਾਲਾਂ 'ਚ ਲੱਭ ਰਹੇ ਹਾਂ।
ਬਿਲਕੁਲ ਸਹੀ ਗੱਲ ਹੈ ਜੀ, ਸਹੀ ਗੱਲ।
ਬਿਲਕੁਲ ਸਹੀ ਗੱਲ ਹੈ, ਬਿਲਕੁਲ ਬਿਲਕੁਲ।
ਸਹੀ ਹੈ।
ਕਦੇ ਜਿਹੜੀਆਂ ਸੁਣੀਆਂ ਨਹੀਂ, ਜਿਹੜੀਆਂ ਕਦੇ ਦੇਖੀਆਂ ਨਹੀਂ, ਫੋਨ ਵੀ ਸਾਡੇ ਹੱਥ 'ਚ ਆ, ਆਹ ਚੀਜ਼ਾਂ ਜਿਹੜੀਆਂ ਸਾਨੂੰ ਸੁਣਨ ਨੂੰ ਮਿਲਦੀਆਂ।
ਹਾਂ। ਦੇਸੀ ਟਾਕ ਪ੍ਰੋਗਰਾਮ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਦੋਸਤ ਅਰੁਣ ਆਹੂਜਾ ਤੇ ਮੇਰੇ ਨਾਲ ਮੇਰੇ ਸਾਥੀ ਵਿੱਕੀ ਢੀਂਡਸਾ ਮੌਜੂਦ ਨੇ। ਅੱਜ ਗੱਲਬਾਤ ਉਹ ਕਰਾਂਗੇ ਜਿਹੜੀ ਹਰੇਕ ਪਰਿਵਾਰ ਦੇ ਨਾਲ ਜੁੜੀ ਹੋਈ ਆ। ਕਿ ਮਾਪਿਆਂ ਨੂੰ ਸਾਰਿਆਂ ਨੂੰ ਪਤਾ ਤੁਸੀਂ ਆਪਣੇ ਹੱਥਾਂ ਦੇ ਨਾਲ ਆਪਣੇ ਬੱਚਿਆਂ ਨੂੰ ਜ਼ਹਿਰ ਪਰੋਸ ਰਹੇ ਹੋ। ਉਹ ਕਿਸ ਤਰ੍ਹਾਂ ਦਾ ਸਲੋ ਪੁਆਇਜ਼ਨ ਹੈ ਜਿਹੜਾ ਇੱਕ ਉਮਰ ਦੇ ਪੜਾਅ 'ਚ ਜਾ ਕੇ ਉਹਨਾਂ ਬੱਚਿਆਂ ਨੂੰ ਇੰਨਾ ਬਿਮਾਰ ਕਰ ਦੇਗਾ ਜਿਹਦਾ ਕੋਈ ਇਲਾਜ ਵੀ ਜਿਹੜਾ ਸੰਭਵ ਨਹੀਂ ਰਹਿ ਜਾਏਗਾ। ਤਾਂ ਇਸ ਮੁੱਦੇ ਤੇ ਗੱਲਬਾਤ ਕਰਾਂਗੇ ਕਿਹੜੀ-ਕਿਹੜੀਆਂ ਚੀਜ਼ਾਂ ਦੇ ਰਾਹੀਂ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਹੱਥਾਂ ਦੇ ਨਾਲ ਜ਼ਹਿਰ ਦੇ ਰਹੇ ਹਾਂ। ਸਾਡੇ ਨਾਲ ਉੱਘੇ ਸਮਾਜ ਸੇਵੀ ਚਰਨਜੀਤ ਸਿੰਘ ਬਾਜਵਾ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਅੱਜ ਮੁੱਖ ਮਹਿਮਾਨ ਵਜੋਂ ਮੌਜੂਦ ਨੇ। ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਬਾਜਵਾ ਸਾਹਿਬ, ਸਵਾਗਤ ਹੈ ਇਸ ਪ੍ਰੋਗਰਾਮ ਦੇ ਵਿੱਚ।
Tele Teshan ਟੀਵੀ ਦੇ ਸਮੂਹ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅਹੂਜਾ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਖਾਣੇ ਦੀ,
ਜੀ।
ਤਾਂ ਖਾਣਾ ਹੀ ਸਾਡੇ ਸਰੀਰ ਦਾ ਮੁੱਖ ਚੀਜ਼ ਹੈ ਜਿਸ ਨਾਲ ਸਾਡਾ ਜੀਵਨ ਚੱਲਦਾ ਹੈ।
ਜੀ।
ਵੈਸੇ ਗੁਰਬਾਣੀ 'ਚ ਕਿਹਾ ਕਿ ਪਹਿਲਾਂ ਪਾਣੀ ਜੀਉ ਜਿਤ ਸਭ ਹਰਿਆ, ਸਾਡਾ ਅੱਜ ਪਾਣੀ ਗੰਧਲਾ ਹੋ ਗਿਆ।
ਜੀ ਜੀ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਅਸੀਂ ਪਾਣੀ ਗੰਧਲਾ ਕਰ ਲਿਆ, ਹਵਾ ਗੰਧਲੀ ਕਰ ਲਈ, ਧਰਤੀ ਅਸੀਂ ਪੈਸਟੀਸਾਈਡ ਕਰਕੇ ਸਾਰੀ ਖਰਾਬ ਕਰ ਲਈ।
ਹੂੰ ਹੂੰ
ਅਸੀਂ ਗੁਰਬਾਣੀ ਤੋਂ ਬਾਬੇ ਨਾਨਕ ਦੇ ਉਲਟ ਚਲੇ ਗਏ। ਸਾਡਾ ਜੀਵਨ ਕਿਸ ਤਰ੍ਹਾਂ ਸੁਰੱਖਿਅਤ ਰਹਿ ਸਕਦਾ?
ਹੂੰ ਹੂੰ
ਤੁਸੀਂ ਗੱਲ ਕੀਤੀ ਕਿ ਅਸੀਂ ਬੱਚਿਆਂ ਨੂੰ ਜ਼ਹਿਰ ਦੇ ਰਹੇ ਹਾਂ, ਬਿਲਕੁਲ ਸਹੀ ਗੱਲ ਹੈ।
ਹੂੰ
ਜਿਹੜਾ ਅੱਜ ਖਾਣਾ ਬਣ ਰਿਹਾ ਉਹ ਬਣਾਉਣ ਦਾ ਤਰੀਕਾ ਹੀ ਗਲਤ ਹੈ।
ਹੂੰ ਹੂੰ
ਅਸੀਂ ਪੁਰਾਣੇ ਸਮਿਆਂ ਦੇ ਜਿਹੜੇ ਖਾਣੇ ਬਣਾਉਣ ਦਾ ਤਰੀਕੇ ਛੱਡ ਕੇ ਨਵੇਂ ਤਰੀਕੇ ਨਾਲ ਆ ਗਏ।
ਹੂੰ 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 ਹੂੰ।
ਗੈਸ ਚੁੱਲ੍ਹੇ ਆ ਗਏ, ਕੁੱਕਰ ਆ ਗਏ, ਸਟੀਲ ਦੇ ਭਾਂਡੇ ਆ ਗਏ। ਕੋਈ ਸਮਾਂ ਸੀ ਜਦੋਂ ਕਿ ਖਾਣਾ ਪਿੱਤਲ ਦੇ ਭਾਂਡੇ 'ਚ ਬਣਦਾ ਸੀ, ਮਿੱਟੀ ਦੇ ਭਾਂਡੇ 'ਚ ਬਣਦਾ ਸੀ, ਜਿਹੜੇ ਕਿ ਥੱਲੇ ਭਾਰੀ ਹੁੰਦੇ ਸੀ।
ਬਾਜਵਾ ਸਾਹਿਬ, ਸਟੀਲ ਨੂੰ ਤਾਂ ਘਰ ਦੇ ਵਿੱਚ ਮਤਲਬ ਬੈਨ ਹੀ ਕੀਤਾ ਹੋਇਆ ਸੀ, ਉਹ ਵੀ ਸਮਾਂ ਸੀਗਾ। ਮਿੱਟੀ ਦੇ ਭਾਂਡਿਆਂ ਦੇ ਵਿੱਚ ਜਿਹੜੀ ਹਰੇਕ ਚੀਜ਼ ਦੀ ਵਰਤੋਂ ਕੀਤੀ ਜਾਂਦੀ ਸੀ।
ਮਿੱਟੀ ਦੇ ਭਾਂਡੇ ਤੇ ਪਿੱਤਲ ਦੇ ਭਾਂਡੇ ਜਿੰਨਾ ਥੱਲੇ ਭਾਰੀ ਹੁੰਦੇ ਸੀ, ਉਸ 'ਚ ਜਿਹੜਾ ਖਾਣਾ ਸੀ ਬੜੇ ਮੱਠੇ ਸੇਕ 'ਤੇ ਬਣਦਾ ਸੀ, ਹੌਲੀ ਹੌਲੀ ਬਣਦਾ ਸੀ।
ਹਾਂ। ਹੂੰ ਹੂੰ ਹੂੰ
ਉਸ ਦੇ ਨਾਲ ਕੀ ਉਸ ਟਾਈਮ ਜਿਹੜਾ ਸੀ ਸਾਡੇ ਜਿਹੜੇ ਖਾਣੇ ਦੇ ਨਾਲ ਦੇਸੀ ਆਈਟਮਾਂ ਯੂਜ਼ ਕਰਦੇ ਸੀ।
ਹੂੰ ਓਕੇ।
ਸਬਜ਼ੀ ਹੈ, ਉਸ 'ਚ ਮਸਾਲੇ ਪੈਂਦੇ ਸੀ, ਜਿਹਨੂੰ ਗਰਮ ਮਸਾਲਾ ਕਹਿੰਦੇ, ਉਹ 'ਚ ਸੁੰਢ ਹੁੰਦੀ ਸੀ, ਉਹ 'ਚ ਜੀਰਾ ਹੁੰਦਾ ਸੀ, ਛੋਟੀ ਇਲਾਇਚੀ, ਵੱਡੀ ਇਲਾਇਚੀ, ਕਾਲੀਆਂ ਮਿਰਚਾਂ, ਜਾਇਫਲ, ਜਵਿੱਤਰੀ, ਇਹਨਾਂ ਚੀਜ਼ਾਂ ਦਾ ਮਸਾਲਾ ਬਣਦਾ ਸੀ।
ਹੂੰ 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 ਹੂੰ
ਸ਼ਾਇਦ ਤੁਹਾਡੇ ਗੱਲ ਕਰਨ ਦੇ ਨਾਲ ਗੱਲ ਕਰਦਾ ਕਿ ਜਿਹੜਾ ਸਾਡਾ ਜੀਵਨ ਹੈ, ਸਾਡਾ ਬਿਮਾਰੀਆਂ ਤੋਂ ਸਿਰਫ ਆਯੁਰਵੈਦਿਕ ਤਿੰਨ ਚੀਜ਼ਾਂ ਚੱਲਦੀ, ਵਾਇ, ਪਿੱਤ, ਕਾਫ ਤੇ।
ਹੂੰ ਬਿਲਕੁਲ।
ਜਿਹੜਾ ਮੈਂ ਗਰਮ ਮਸਾਲੇ ਦੀ ਗੱਲ ਕੀਤੀ, ਜਿਹਦੇ 'ਚ ਸਮਾਨ ਪੈਂਦਾ ਸੀ, ਉਸ ਤਿੰਨੇ ਚੀਜ਼ਾਂ ਨੂੰ ਕੰਟਰੋਲ ਕਰਦਾ ਸੀ।
ਹੂੰ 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 ਹੂੰ
ਜਾਂ ਸੁੰਢ ਹੈਗੀ, ਉਹ ਵਾਇਬਾਦੀ ਨੂੰ ਕੰਟਰੋਲ ਕਰਦਾ, ਵਾਇ ਨੂੰ, ਕਾਲੀਆਂ ਮਿਰਚਾਂ ਨੂੰ ਵਾਇਬਾਦੀ ਨੂੰ ਕਰਦਾ, ਜੀਰਾ ਪੈਂਦਾ।
ਹੂੰ ਹੂੰ
ਇਹ ਸਾਰੀ ਚੀਜ਼ਾਂ ਅਸੀਂ ਛੱਡ ਦਿੱਤੀਆਂ।
ਹੂੰ
ਹੁਣ ਅਸੀਂ ਮਸਾਲੇ ਲਿਆਉਂਦੇ ਹਾਂ ਬਣੇ ਬਣਾਏ, ਉਹ 'ਚ ਕੀ ਹੈ ਸਾਨੂੰ ਕੁਛ ਨਹੀਂ ਪਤਾ।
ਨਹੀਂ ਪਤਾ, ਬਿਲਕੁਲ।
ਜਿਹੜਾ ਪੁਰਾਣੇ ਟਾਈਮ 'ਚ ਜਿਹੜਾ ਖਾਣਾ ਸੀ ਉਸ ਦੇ ਵਿੱਚ ਹਰ ਇੱਕ ਚੀਜ਼ ਨੂੰ ਮਾਤਰਾ 'ਚ ਪਾਇਆ ਜਾਂਦਾ ਸੀ।
ਹੂੰ
ਹਾਂਜੀ,
ਔਰਤਾਂ ਪਿਆਜ਼ ਵੀ ਕੱਟਣਾ ਤੇ ਰਗੜ ਕੇ, ਹੁਣ ਮਿਕਸੀ 'ਚ ਕਰਨਾ, ਸਾਰੇ ਚੀਜ਼ਾਂ ਮਿਕਸ ਹੋ ਜਾਂਦੇ ਨੇ, ਕੋਈ ਨਾ ਟੇਸਟ ਵੀ ਨਹੀਂ ਰਹਿੰਦਾ।
ਬਿਲਕੁਲ।
ਸੈਕਿੰਡ ਕੀ ਹੈ ਕਿ ਅਸੀਂ ਹਾਰਡ ਵਰਕ ਨਹੀਂ ਕਰਦੇ, ਜਿਹੜਾ ਖਾਣਾ ਖਾਂਦੇ ਹਾਂ ਉਹ ਵੀ ਸਾਡੇ ਪੇਟ 'ਚ ਰੁਕ ਗਿਆ, ਜ਼ਹਿਰ ਬਣ ਰਿਹਾ।
ਹੂੰ ਫਿਜ਼ੀਕਲ ਐਕਟੀਵਿਟੀ ਜ਼ੀਰੋ ਹੈ।
ਬਿਲਕੁਲ
ਜਿਸ ਤਰ੍ਹਾਂ ਕਿਤੇ ਪਾਣੀ ਜਿਹੜਾ ਚੱਲਦਾ ਪਾਣੀ ਹੈ ਨਾ ਜੀ, ਉਹ ਤਾਂ ਠੀਕ ਨਾ, ਪਾਣੀ ਖਲੋ ਜਾਵੇ ਬਦਬੂ ਮਾਰਨ ਲੱਗ ਜਾਂਦਾ।
ਹੂੰ ਬਿਲਕੁਲ ਬਿਲਕੁਲ।
ਸੇਮ ਸਾਡੇ ਸਰੀਰ 'ਚ ਇਸ ਤਰ੍ਹਾਂ ਹੀ ਹੈ।
ਤੁਹਾਨੂੰ ਪਤਾ ਚੀਨ ਦੇ ਕੋਲ ਉੱਥੇ ਇੱਕ ਕਬੀਲੇ ਦੇ ਲੋਕ ਨੇ ਜਿਨ੍ਹਾਂ ਦੀ ਉਮਰ 135 ਸਾਲ ਦੇ ਕਰੀਬ ਇੱਕ ਐਵਰੇਜ ਕੱਢੀ ਗਈ ਹੈ। ਉਹ ਕਿਉਂ? ਕਿਉਂਕਿ ਉਹ ਝਰਨੇ ਦਾ ਪਾਣੀ ਪੀਂਦੇ ਨੇ, ਚੱਲਦਾ ਪਾਣੀ ਪੀਂਦੇ ਨੇ ਉਹ, ਇਸੇ ਕਰਕੇ।
ਤੇ
ਪਰ ਅਸੀਂ ਦੇਖੋ ਬਾਜਵਾ ਸਾਹਿਬ, ਮੈਂ ਮਾਪਿਆਂ ਦੀ ਗੱਲ ਕੀਤੀ, ਮਾਪੇ ਆਪਣੇ ਬੱਚਿਆਂ ਨੂੰ ਕਿੱਦਾਂ ਆਪਣੇ ਹੱਥਾਂ ਨਾਲ ਜ਼ਹਿਰ ਪਰੋਸ ਰਹੇ ਨੇ। ਬੱਚਿਆਂ ਨੂੰ ਪੱਛਮੀ ਸੱਭਿਆਚਾਰ ਦੇ ਵਿੱਚ ਜ਼ਬਰਦਸਤੀ ਧਕੇਲਿਆ ਜਾ ਰਿਹਾ। ਬੱਚੇ ਜ਼ਿੱਦ ਕਰਦੇ ਨੇ ਕਿ ਸਾਨੂੰ ਮਾਲ ਲੈ ਕੇ ਜਾਓ, ਅਸੀਂ ਮੂਵੀ ਦੇਖਣ ਜਾਣੀ ਹੈ।
ਬਿਲਕੁਲ ਬਿਲਕੁਲ
ਵਿੱਕੀ ਜੀ, ਤੁਹਾਨੂੰ ਵੀ ਪਤਾ, ਤੁਸੀਂ ਵੀ ਆਪਣੇ ਬੱਚਿਆਂ ਨੂੰ ਲੈ ਕੇ ਜਾਂਦੇ ਹੋਵੋਗੇ, ਤਾਂ ਬੱਚੇ ਉੱਥੇ ਜਾ ਕੇ ਜ਼ਿੱਦ ਕਰਦੇ ਨੇ ਵੀ ਪਾਪਾ ਮੈਂ ਵੀ ਪੀਜ਼ਾ ਖਾਣਾ, ਬਰਗਰ ਖਾਣਾ, ਤੁਸੀਂ ਕੋਈ ਵੀ ਚੀਜ਼ ਲੈ ਲਓ, ਸਾਰੀਆਂ ਚੀਜ਼ਾਂ ਮੈਦੇ ਨਾਲ, ਜਲੇਬੀ ਤੱਕ ਮੈਦੇ ਨਾਲ ਬਣੀ ਹੋਈ ਆ।
ਬਿਲਕੁਲ ਬਿਲਕੁਲ ਜੀ।
ਤੁਸੀਂ ਦੱਸੋ ਕਿੱਥੋਂ ਬੱਚਿਆਂ ਦੀ ਸਿਹਤ ਜਿਹੜੀ ਉਹਦਾ ਭਵਿੱਖ ਹੈ ਉਹ ਸੁਰੱਖਿਅਤ ਹੈਗਾ?
ਜਿਹੜਾ ਨਿਊਟ੍ਰੀਸ਼ਨ ਆ ਬਾਜਵਾ ਸਾਹਿਬ, ਉਹ ਅੱਜ ਦੇ ਖਾਣੇ 'ਚ ਤਾਂ ਬਿਲਕੁਲ ਨਹੀਂ ਰਿਹਾ। ਤਾਂ ਅੱਜ ਕੱਲ੍ਹ ਸਿਰਫ ਸਮਾਂ ਨਾ ਹੋਣ ਕਰਕੇ ਜਿਹੜੀ ਦੌੜ ਆ, ਦੌੜ ਦੇ ਕਾਰਨ ਆਪਾਂ ਖਾਣ ਪੀਣ ਵਾਲੀ ਚੀਜ਼ਾਂ ਨੂੰ ਵੀ ਫਾਸਟ ਵੀ ਫਟਾਫਟ ਲਾਓ ਤੇ ਫਟਾਫਟ ਖਾ ਲਓ, ਆਪਾਂ ਨਿਊਟ੍ਰੀਸ਼ਨ ਨਾਲ ਉਹ 'ਚੋਂ ਦੂਰ ਹੁੰਦੇ ਜਾਂਦੇ ਹਾਂ ਜੀ।
ਹੂੰ ਹੂੰ
ਬਿਲਕੁਲ ਜੀ,
ਹੂੰ
ਬਿਲਕੁਲ
ਜਿਸ ਤਰ੍ਹਾਂ ਆਹੂਜਾ ਸਾਹਿਬ ਨੇ ਗੱਲ ਕੀਤੀ ਜਲੇਬੀ ਤੇ ਨਾਲ ਗੱਲ ਕੀਤੀ, ਬਾਕੀ ਪਿਛਲੀਆਂ ਗੱਲਾਂ ਵੀ ਕਰਦੇ ਹਾਂ।
ਹੂੰ
ਹੁਣ ਜਲੇਬੀ ਬਣਦੀ ਹੈ ਜੀ, ਨਾਲ ਦੇ ਨਾਲ ਉਹਦੇ ਤਿਆਰ ਕਰਦੇ ਨੇ, ਮੈਦਾ ਘੋਲਿਆ, ਉਹਦੇ ਵਿੱਚ ਜੀਸਟ ਪਾਇਆ, ਬਣਾਇਆ ਤੇ ਜਲੇਬੀ ਬਣ ਗਈ ਮਿੰਟਾਂ 'ਚ।
ਹੂੰ ਹੂੰ ਮਿੰਟੋ ਮਿੰਟ ਹੀ ਤਿਆਰ ਕਰ ਦਿੰਦੇ ਨੇ।
ਤੇ ਪੁਰਾਣੇ ਟਾਈਮਾਂ 'ਚ ਜਦ ਜਲੇਬੀ ਬਣਦੀ ਸੀ ਉਹਦੀ ਮਧਾਣੀ ਪਾਈ ਜਾਂਦੀ ਸੀ।
ਹੂੰ
ਮਧਾਣੀ ਮਤਲਬ ਹੁੰਦਾ ਸੀ ਕਿ ਮੈਦਾ ਘੋਲ ਕੇ ਰੱਖ ਦੇਣਾ,
ਹੂੰ
ਬਿਲਕੁਲ।
ਉਹ 2-3 ਦਿਨ ਖਮੀਰ ਉੱਠਦਾ ਸੀ।
ਜੀ
ਅੱਛਾ ਜੀ।
ਜਦੋਂ ਖਮੀਰ ਉੱਠਣਾ ਹੈ ਤਾਂ ਉਹ 'ਚ ਜਿਹੜੇ ਕੋਈ ਐਸੇ ਬੈਕਟੀਰੀਆ ਹੁੰਦੇ ਜਿਹੜੇ ਸਾਡੇ ਸਰੀਰ ਵਾਸਤੇ ਅੱਛੇ ਹੁੰਦੇ ਨੇ, ਉਹ ਪੈਦਾ ਹੁੰਦੇ ਸੀ
ਜੀ ਜੀ
ਜੀ।
ਔਰ ਜਲੇਬੀ ਸਵਾਦ ਹੁੰਦੀ ਸੀ।
ਜੀ।
ਤੇ ਅੱਜ ਕੱਲ੍ਹ ਕੀ ਹੈਗੀ, ਪੈਸਟੀਸਾਈਡ ਨੇ ਸਾਰੇ ਜੀ, ਕੈਮੀਕਲ ਪਾਇਆ, ਨਾਲ ਦਾ ਤਿਆਰ ਕੀਤਾ, ਦੇ ਦਿੱਤਾ।
ਪੈਸਟੀਸਾਈਡ। ਹੂੰ
ਬਿਲਕੁਲ ਜੀ, ਬਿਲਕੁਲ।
ਜਿਸ ਤੇਲ 'ਚ ਤਲਦੇ ਨੇ,
ਹੂੰ
ਪਾਮ ਆਇਲ ਸਾਰਾ ਜੀ, ਪਾਮ ਆਇਲ ਹੀ ਕਹਿ ਸਕਦੇ ਹਾਂ, ਪਾਮ ਆਇਲ ਹੀ
ਹੂੰ ਬਿਲਕੁਲ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਮੋਸਟਲੀ ਨੇ। ਪੁਰਾਣੇ ਟਾਈਮ 'ਚ ਦੇਸੀ ਘਿਓ 'ਚ ਤਲਦੇ ਸੀ,
ਹੂੰ
ਬਿਲਕੁਲ ਜੀ, ਬਿਲਕੁਲ।
ਉਹਦਾ ਫਾਇਦਾ ਸੀ। ਹੁਣ ਪਾਮ ਆਇਲ ਤੇ ਸਾਰਾ ਸਾਡੇ ਸਰੀਰ ਜਾ ਕੇ ਜੰਮਦਾ, ਹਾਰਟ ਅਟੈਕ ਕਿਉਂ ਹੋ ਰਹੇ ਨੇ? ਇਸੇ ਕਰਕੇ ਆ ਰਹੇ। ਜਿਹੜੀ ਆਪਾਂ ਗੱਲ ਕਰ ਰਹੇ ਸੀ ਪਹਿਲਾਂ ਚੱਲਦੇ ਖਾਣੇ ਦੀ, ਤਾਂ ਉਸ ਟਾਈਮ ਜਿਹੜੇ ਖਾਣੇ ਸੀ ਬੜੇ ਸੰਤੁਲਿਤ ਸੀ ਆਹਾਰ।
ਹੂੰ ਹੂੰ
ਦੇਸੀ ਕਣਕ ਬਿਨਾਂ ਪੈਸਟੀਸਾਈਡ ਤੋਂ,
ਹੂੰ
ਬਿਲਕੁਲ ਜੀ,
ਦਾਲਾਂ ਦੇਸੀ ਬਿਨਾਂ ਪੈਸਟੀਸਾਈਡ ਤੋਂ,
ਹੂੰ
ਬਿਲਕੁਲ।
ਉਹਦਾ ਬਣਾਉਣ ਦਾ ਤਰੀਕਾ ਬਹੁਤ ਵਧੀਆ ਸੀ।
ਹੂੰ
ਹੁਣ ਜਿਸ ਤਰ੍ਹਾਂ ਵੀ ਇਹਨਾਂ ਨੇ ਗੱਲ ਕੀਤੀ ਢੀਂਡਸਾ ਸਾਹਿਬ ਨੇ, ਫਾਸਟ ਫੂਡ ਤੇਜ਼,
ਹੂੰ
ਤੇਜ਼।
ਫਟਾਫਟ ਬਣਾਓ ਤੇ ਖਾਓ।
ਹੂੰ
ਉਦੋਂ ਫਟਾਫਟ ਦਾ ਨਹੀਂ, ਘਰ 'ਚ ਆਟਾ ਪੀਸਦੇ ਸੀ ਚੱਕੀਆਂ 'ਚ, ਉਹ
ਹੂੰ
ਬਿਲਕੁਲ ਜੀ, ਬਿਲਕੁਲ।
ਜਿਹੜੀ ਚੱਕੀ ਚੱਲਦੀ ਹੈ ਤੇਜ਼, ਤੁਸੀਂ ਵੇਖੋ ਕਿ ਆਟਾ ਕਿੰਨਾ ਗਰਮ ਹੋ ਜਾਂਦਾ, ਉਹਦੇ ਨਿਊਟ੍ਰੀਸ਼ਨ ਵੈਲਿਊ ਖਤਮ ਹੋਈ ਜਾ ਰਹੀ ਹੈ।
ਬਿਲਕੁਲ ਖਤਮ ਹੋ ਜਾਂਦੀ।
ਹੂੰ
ਜਿਹੜਾ ਘਰ ਪੀਸਦੇ ਸੀ ਆਟਾ ਮੋਟਾ ਬਣਦਾ ਸੀ, ਮੋਟਾ ਆਟਾ ਅੱਜ ਡਾਕਟਰ ਸਾਨੂੰ ਕਹਿੰਦੇ ਨੇ ਕਿ ਤੁਸੀਂ ਛਾਣ ਨਾਲ
ਹੂੰ।
ਹੂੰ ਹੂੰ ਹੂੰ।
ਲਓ, ਜਦੋਂ ਆਟਾ ਹੀ ਮੋਟਾ ਹੈ ਤਾਂ ਉਹਦਾ ਛਾਣ ਵਿੱਚ ਹੀ ਹੁੰਦਾ ਸੀ।
ਹੁਣ ਤਾਂ ਵੱਡੀ ਵੱਡੀ ਕੰਪਨੀਆਂ ਨੇ ਬਾਜਵਾ ਸਾਹਿਬ ਐਪਲੀਕੇਸ਼ਨਸ ਬਣਾਤੀਆਂ, ਜਿਹੜੀਆਂ ਵੱਡੀਆਂ ਵੱਡੀਆਂ ਸੁਸਾਇਟੀਆਂ ਨੇ ਉਹ ਸਾਰੇ ਉਹ ਐਪਲੀਕੇਸ਼ਨ ਦੇ ਵਿੱਚ ਚੀਜ਼ਾਂ ਸਿਲੈਕਟ ਕਰ ਲੈਂਦੇ ਨੇ। ਸਵੇਰੇ ਤੜਕੇ 6 ਵਜੇ ਘਰ ਦੇ ਬੂਹੇ ਮੂਹਰੇ ਸਾਰੀਆਂ ਚੀਜ਼ਾਂ ਪਈਆਂ ਹੁੰਦੀਆਂ ਨੇ।
ਸਰ ਪਈਆਂ ਹੁੰਦੇ ਫਿਰ।
ਜਿਹੜਾ ਬਾਜਵਾ ਸਾਹਿਬ, ਹਾਂਜੀ ਹਾਂਜੀ, ਬਿਲਕੁਲ।
ਆਟਾ ਦੇਖਿਆ ਤੁਸੀਂ, ਆਟਾ ਕਿਹੋ ਜਿਹਾ ਹੋ ਗਿਆ? ਆਪਾਂ ਜਿਹੜਾ ਚੱਕੀ ਤੋਂ ਪਿਹਾ ਕੇ ਆਪਣਾ ਘਰ ਦੇ ਵਿੱਚ ਵੀ ਕਦੇ ਪਹਿਲਾਂ ਪੀਂਦੇ ਹੁੰਦੇ ਸੀ, ਜਿਵੇਂ ਤੁਹਾਨੂੰ ਤਾਂ ਪਤਾ ਹੀ ਆ ਬਾਜਵਾ ਸਾਹਿਬ, ਤਾਂ ਉਹ ਭੂਰੇ ਰੰਗ ਦਾ ਆਟਾ ਹੁੰਦਾ ਸੀ, ਰੋਟੀ ਭੂਰੀ ਜੀ ਬਣਦੀ ਸੀਗੀ, ਤੇ ਹੁਣ ਜਮੀ ਚਿੱਟੀ ਰੋਟੀ ਬਣਦੀ ਆ।
ਹਾਂਜੀ ਹਾਂਜੀ ਬਣਦੀ ਸੀ,
ਰੋਟੀ ਮੋਟੀ ਵੀ ਬਣਦੀ ਸੀ, ਉਹਦਾ ਕਾਰਨ ਇਹ ਸੀ ਵੀ ਆਟੇ ਦੇ ਵਿੱਚ ਫਾਈਬਰ
ਉਹਦਾ ਨਹੀਂ ਫਾਈਬਰ ਸੀ,
ਫਾਈਬਰ ਸੀ
ਰਹਿ ਜਾਂਦਾ ਸੀਗਾ। ਹੁਣ ਤਾਂ ਆਪਾਂ ਫਾਈਬਰ ਕੱਢ ਦਿੰਦੇ ਹਾਂ, ਆਟਾ ਬਹੁਤ ਬਰੀਕ ਹੋ ਗਿਆ, ਉਹਦੇ ਚੋਂ ਫਾਈਬਰ
ਉਹ ਹਾਂ,
ਫਾਈਬਰ
ਨਿਕਲ ਗਿਆ,
ਬਰੀਕ ਹੋ ਗਿਆ ਤਾਂ ਮਤਲਬ ਉਹ ਮੈਦਾ ਹੀ
ਮੈਦਾ ਹੀ।
ਮੈਦਾ ਹੀ ਬਣ ਗਿਆ ਸਾਰਾ,
ਬਣ ਗਿਆ।
ਹਾਂ, ਜਦੋਂ ਉਹਦੇ ਚੋਂ ਸਾਰਾ ਫਾਈਬਰ ਹੀ ਨਿਕਲ ਗਿਆ, ਪਿੱਛੇ ਤਾਂ ਮੈਦਾ ਹੀ ਰਹਿ ਗਿਆ ਜੀ।
ਮੈਦਾ ਮੈਦਾ ਰਹਿ ਗਿਆ।
ਮੈਦੇ ਨੇ ਤਾਂ ਖਰਾਬ ਹੀ ਕਰਨਾ ਬਾਡੀ।
ਅਸੀਂ ਇਹ ਵੀ ਕਹਿ ਸਕਦੇ ਹਾਂ ਬਾਜਵਾ ਸਾਹਿਬ, ਤੁਹਾਨੂੰ ਸਾਰਾ ਕੁਝ ਪਤਾ ਹੈ ਵੀ ਜਿੰਨੀ ਆਪਾਂ ਟੇਸਟੀ ਚੀਜ਼ ਖਾਵਾਂਗੇ ਉਨੀ ਆਪਣੀ ਸਿਹਤ ਵਾਸਤੇ ਨੁਕਸਾਨਦਾਇਕ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਦੇਖੋ ਇਹ ਜੀਭ ਦਾ ਸਵਾਦ ਹੈ ਜੀ, ਜੀਭ ਦਾ ਸਵਾਦ ਕੁਛ ਟਾਈਮ ਲੈ ਸਕਦੇ ਹਾਂ, ਉਸ ਤੋਂ ਬਾਅਦ ਸਾਰੀ ਉਮਰ ਸਵਾਦ ਛੱਡ ਦੇਵਾਂਗੇ, ਫਿਰ ਡਾਕਟਰ ਬੰਦ ਕਰਾਉਂਦੇ ਜੀਭ ਦਾ ਸਵਾਦ।
ਜੀਭ ਦਾ ਸਵਾਦ, ਹਾਂ, ਸਾਰੀ ਉਮਰ, ਹਾਂ,
ਜੇਕਰ ਪਹਿਲਾਂ ਕੰਟਰੋਲ ਰੱਖੇ ਜੀਭ ਦੇ ਸਵਾਦ ਤੇ, ਤਾਂ ਸਾਰੀ ਉਮਰ ਥੋੜ੍ਹਾ ਥੋੜ੍ਹਾ ਖਾਂਦੇ ਰਹੋ।
ਹੂੰ ਹੂੰ ਬਿਲਕੁਲ,
ਗੱਲ ਮੈਦੇ ਤੋਂ ਕਰ ਰਹੇ ਸੀ, ਮੈਦਾ ਪੁਰਾਣੇ ਟਾਈਮ 'ਚ ਨਾ ਜਿਹੜਾ ਆਟਾ ਵੀ ਸੀ, ਚਲੋ ਮੈਦਾ ਤੋਂ 'ਚ ਵੀ ਹੁੰਦਾ, ਗਲੂਟਨ ਹੁੰਦਾ, ਅਸੀਂ ਨਾਲ ਸਬਜ਼ੀਆਂ ਕਿੰਨੀਆਂ ਕੱਚੀਆਂ ਖਾਂਦੇ ਸੀ।
ਹੂੰ ਹੂੰ
ਛੋਟੇ ਹੁੰਦੇ ਸੀ, ਘਰ ਮਾਤਾ ਨੇ ਸਬਜ਼ੀ ਕੱਟਣੀ ਤੇ ਗੋਭੀ ਚੁੱਕ ਕੇ ਖਾ ਲੈਣੀ, ਮੂਲੀਆਂ, ਗਾਜਰਾਂ, ਸ਼ਲਗਮ, ਸਾਗ ਦੇ ਗੰਦਲਾਂ ਤੋੜ ਕੇ ਖਾਈ ਜਾਣੀਆਂ, ਇਹ ਚੀਜ਼ਾਂ ਖਾਂਦੇ ਸੀ।
ਸਾਗ ਦੀਆਂ ਗੰਦਲਾਂ ਤੋੜ ਤੋੜ ਖਾਂਦੇ। ਹੂੰ ਹੂੰ
ਤਾਂ ਉਹਦੇ ਨਾਲ ਕੀ ਹੈ, ਇੱਕ ਫਾਈਬਰ ਜਾਂਦਾ ਸੀ ਪੇਟ 'ਚ, ਪੇਟ ਫਾਈਬਰ ਜਾਣਾ ਤੇ ਪੇਟ ਆਪਣੇ ਆਪ ਸਫਾ ਹੋਏਗਾ।
ਹੂੰ
ਅੱਛਾ, ਉਹ ਮਾਤਰਾ।
ਪਾਣੀ ਦੀ ਮਾਤਰਾ ਵੀ ਬਣੀ ਰਹਿੰਦੀ ਸੀ।
ਅੱਛਾ, ਉਸ ਟਾਈਮ ਕਿ ਲੋਕੀ ਖਾਣਾ ਵੀ ਜਿਹੜਾ ਸੀ ਨਾ ਇੱਕ ਟਾਈਮ ਸਿਰ ਖਾਂਦੇ ਸੀ।
ਬਿਲਕੁਲ ਬਿਲਕੁਲ।
ਜੀ।
ਸਵੇਰੇ ਖਾਣਾ ਬਣਿਆ, ਫਿਰ ਦੁਪਹਿਰ ਨੂੰ ਬਣਨਾ,
ਹੂੰ ਹੂੰ
ਹੂੰ।
ਦੁਪਹਿਰ ਨੂੰ ਬਣਿਆ, ਰਾਤ ਨੂੰ ਬਣੇਗਾ। ਇਹ ਨਹੀਂ ਕਿ ਸਾਰਾ ਦਿਨ ਆਹ ਚੀਜ਼ ਖਾ ਲਈ, ਉਹ ਖਾ ਲਈ। ਤੇ ਜੇ ਕਿਤੇ ਜ਼ਰੂਰਤ ਪੈਂਦੀ ਸੀ ਖਾਣ ਦੀ ਤਾਂ ਉਦੋਂ ਕੀ ਸੀ, ਪਰ ਬਰਗਰ ਪੀਜ਼ੇ ਨਹੀਂ ਸੀ ਹੁੰਦੇ,
ਹੂੰ ਹੂੰ
ਬਿਲਕੁਲ ਜੀ ਬਿਲਕੁਲ।
ਮੱਕੀ ਦਾਣੇ, ਛੋਲਿਆਂ ਦਾਣੇ ਭੁੱਜੇ ਹੋਏ, ਉਹ ਚੀਜ਼ ਖਾਣੀ, ਗੰਨੇ ਚੂਪ ਲੈਣੇ,
ਹੂੰ ਹੂੰ
ਬਿਲਕੁਲ ਜੀ ਬਿਲਕੁਲ
ਮੂਲੀਆਂ ਖਾ ਲੈਣੀਆਂ,
ਬਿਲਕੁਲ।
ਬਿਲਕੁਲ ਬਿਲਕੁਲ।
ਪੰਜੀਰੀ ਘਰ ਬਣਦੀ ਸੀ, ਘਰ ਦੀਆਂ ਚੀਜ਼ਾਂ ਬਣਾਈ ਖਾਣੀਆਂ। ਤੇ ਹੁਣ ਤਾਂ ਹਰ ਚੀਜ਼ ਬਾਜ਼ਾਰ ਦੀ ਹੈ।
ਹੂੰ
ਤੁਸੀਂ
ਹੂੰ।
ਬਿਲਕੁਲ।
ਬਾਜ਼ਾਰੋਂ ਕੀ ਲਿਆ ਤੁਹਾਨੂੰ ਨਹੀਂ ਪਤਾ, ਉਹ ਕਦੋਂ ਦਾ ਸਮਾਨ ਬਣਿਆ ਸੀ, ਕਿੰਨੇ ਪੁਰਾਣਾ ਬਣਿਆ ਸੀ, ਉਹ ਖਾਣ ਲਾਇਕ ਹੈ ਕਿ ਨਹੀਂ ਹੈ।
ਹਾਂ, ਆਪਣੇ ਲੋਕ ਹੱਡ ਹਰਾਮੀ ਤੇ ਤੁਰ ਪਏ, ਕਿਉਂਕਿ ਆਰਡਰ ਕਰ ਦਿੰਦੇ ਨੇ, ਘਰ ਆਪਣੇ ਆਪ ਚੀਜ਼ ਪਹੁੰਚ ਜਾਂਦੀ ਹੈ।
ਹੱਡ ਹਰਾਮੀ ਤੇ ਆ ਗਈ।
ਉਹ ਇਹ ਨਹੀਂ ਦੇਖਦੇ ਵੀ ਜਿਹੜੀ ਦਾਲ ਸਬਜ਼ੀ ਬਣ ਕੇ ਆ ਰਹੀ ਹੈ ਵੀ ਉਹ ਕਿੰਨੇ ਦਿਨ ਪੁਰਾਣੀ ਫਰਿੱਜ 'ਚ ਲੱਗੀ ਹੋਣੀ ਆ, ਗਰਮ ਕਰਕੇ ਤੁਹਾਨੂੰ ਭੇਜਤੀ।
ਕਿੰਨੇ ਪੁਰਾਣੇ, ਬਿਲਕੁਲ। ਜਿਹੜੀ ਅਰੁਣ ਜੀ ਉਹ ਤਾਂ ਹੈਗੀ, ਜਿਹੜੀ ਅੱਜ ਕੱਲ੍ਹ ਲੇਡੀਜ਼ ਨੇ ਉਹ ਟਾਈਮ ਦੀ ਬਚਤ ਕਰਕੇ ਮਾਰਨਿੰਗ ਖਾਣਾ ਬਣਾ ਲਿਆ, ਉਹਨੂੰ ਫਰਿੱਜ 'ਚ ਲਾ ਤਾ, ਉਹੀ ਦੁਪਹਿਰੇ ਖਾ ਲਿਆ, ਉਹੀ ਰਾਤ ਨੂੰ ਖਾ ਲਿਆ।
ਹੂੰ ਹਾਂ। ਅੱਛਾ, ਇੱਥੇ ਤੱਕ ਨਹੀਂ ਪਤਾ ਵੀ ਜਿਹੜਾ ਆਟਾ ਰਾਤ ਨੂੰ ਗੁੰਨ ਕੇ ਤੁਸੀਂ ਕਾਹਲੀ ਕਾਹਲੀ 'ਚ ਵੀ ਸਵੇਰੇ ਜੌਬ ਤੇ ਜਾਣਾ ਹੁੰਦਾ, ਵੀ ਰਾਤ ਨੂੰ ਆਟਾ ਗੁੰਨ ਕੇ ਫਰਿੱਜ 'ਚ ਲਾਤਾ, ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਫਰਿੱਜ 'ਚ ਲੱਗਿਆ ਹੋਇਆ ਆਟਾ ਹੀ ਸਵੇਰੇ ਜਾ ਕੇ ਜ਼ਹਿਰ ਬਣ ਜਾਂਦਾ।
ਬਿਲਕੁਲ। ਜ਼ਹਿਰ ਬਣ ਜਾਂਦਾ, ਬਿਲਕੁਲ ਜੀ ਅਰੁਣ ਜੀ।
ਇਹਦੇ ਬਾਰੇ ਜੀ ਜਿਹੜਾ ਸਾਡੇ ਨਾ ਸਿਰਫ ਧਰਮ ਦੇ ਨਾਲ ਜੋੜ ਲੈਂਦੇ ਹਾਂ।
ਹਾਂਜੀ।
ਜੀ।
ਕੋਈ ਟਾਈਮ ਸੀ ਰਾਤ ਦਾ ਆਟਾ ਗੁੰਨਿਆ ਸਵੇਰੇ ਖਾਂਦੇ ਨਹੀਂ ਸੀ, ਉਹ ਕਹਿੰਦੇ ਸੀ ਵੀ ਇਹ ਭੂਤਾਂ ਦਾ ਪਹਿਰਾ ਹੋ ਜਾਂਦਾ।
ਹੂੰ ਹਾਂ
ਹੂੰ
ਉਹ ਅਸੀਂ ਭੂਤਾਂ ਨੂੰ ਛੱਡ ਕੇ ਉਹਨੂੰ ਸਾਇੰਸ ਦੇ ਤਰੀਕੇ, ਜੇ ਤੁਹਾਡੀ ਮੈਂ ਗੱਲ ਨੂੰ ਵੱਡੀ ਕਰਦਾ
ਹਾਂ।
ਹੂੰ।
ਵੀ ਉਹ ਸਾਇੰਸ ਦੇ ਤਰੀਕੇ ਨਾਲ ਉਹ ਜਿਹੜਾ ਖਾਣਾ ਹੈ, ਜਿਹੜਾ ਆਟਾ ਗੁੰਨਿਆ ਰਾਤ ਦਾ, ਸਵੇਰੇ ਖਾਣ ਦੇ ਲਾਇਕ ਨਹੀਂ ਹੈ।
ਨਹੀਂ ਹੈ, ਬਿਲਕੁਲ।
ਉਹ ਪੁਰਾਣੇ ਟਾਈਮ 'ਚ ਉਹਨੂੰ ਕਹਿੰਦੇ ਕਿ ਭੂਤਾਂ ਦਾ ਪਹਿਰਾ ਹੁੰਦਾ, ਰਾਤ ਨੂੰ ਖਾਣ ਦੇ ਲਾਇਕ ਨਹੀਂ ਹੁੰਦਾ।
ਹਾਂ ਹਾਂ।
ਉਹ ਸਾਡੀ ਸਾਇੰਸ ਬੜੀ ਤਗੜੀ ਸੀ, ਉਹ ਸਾਇੰਸ ਨੂੰ ਆਪਣੇ ਤਰੀਕੇ ਨਾਲ ਲੋਕਾਂ ਦੇ ਅੱਗੇ ਉਹ ਭੇਜਦੇ ਸੀ, ਦੱਸਦੇ ਸੀ ਵੀ ਹੈ।
ਹੂੰ
ਲੇਕਿਨ ਹੁਣ ਆਟਾ ਗੁੰਨਿਆ 4-4 ਦਿਨ ਚੱਲਦਾ, ਇੱਕ ਰਾਤ ਦੀ ਨਹੀਂ, ਕਈ ਦਿਨ ਚੱਲ ਜਾਂਦਾ ਆਟਾ ਜੀ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਸਬਜ਼ੀ ਕਈ ਦਿਨ ਚੱਲਦੀ ਹੈ।
ਹੂੰ
ਤੁਸੀਂ ਪਹਿਲਾਂ ਹੋਟਲਾਂ ਦੀ ਗੱਲ ਕਰ ਰਹੇ ਸੀ, ਉੱਥੇ ਜਿਹੜਾ ਮਸਾਲਾ ਭੁੰਨਦੇ ਨੇ, ਮੇਰਾ ਨਿੱਜੀ ਤਜਰਬਾ ਹੈ ਕਿਉਂਕਿ ਮੈਂ ਵੀ ਹੋਟਲ ਕਰਕੇ, ਹੋਟਲ ਲਾਈਨ ਕਰਕੇ ਛੱਡਿਆ।
ਹੂੰ ਹੂੰ
ਇੱਕ ਦਿਨ ਮਸਾਲਾ ਭੁੰਨ ਲਿਆ, 5-5 7-7 ਦਿਨ ਉਹੀ ਚੱਲਦਾ, ਇਕੱਠੇ 25-30 ਕਿਲੋ ਪਿਆਜ਼ ਭੁੰਨ ਲਏ, ਟਮਾਟਰ ਪਾ ਕੇ ਭੁੰਨ ਕੇ ਰੱਖ ਲਿਆ, ਫਰਿੱਜ 'ਚ ਰੱਖ ਦਿੱਤਾ, ਜਿਹੜਾ ਕੱਢਿਆ ਤੜਕਾ ਲਾਈ ਗਏ।
ਹੂੰ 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 ਹੂੰ
ਤਾਂ ਉਹ ਇੱਕ ਵਪਾਰ ਸੀ, ਮੈਂ ਕੀਤਾ, ਮੈਨੂੰ ਪਤਾ ਹੈ।
ਹੂੰ ਹੂੰ
ਈਵਨ ਮੈਨੂੰ ਕੋਈ ਕਹਿਣ 'ਚ ਹਰਜ ਨਹੀਂ ਹੈ, ਮਸਾਲਾ ਖਰਾਬ ਹੋ ਜਾਂਦਾ ਸੀ, ਚੱਲੀ ਜਾਂਦਾ, ਕਿਉਂਕਿ ਉਦੋਂ ਸਾਨੂੰ ਵੀ ਨਾ ਗਿਆਨ ਨਹੀਂ ਸੀ, ਬਚਪਨ ਸੀ, ਅਸੀਂ ਛੋਟੇ ਸੀ।
ਜੀ ਜੀ।
ਲੇਕਿਨ ਅੱਜ ਸਮਝਦੇ ਕਿ ਉਦੋਂ ਅਸੀਂ ਗਲਤ ਕਰ ਰਹੇ ਸੀ, ਔਰ ਸਾਰੇ ਹੋਟਲਾਂ ਵਾਲੇ ਹੁਣ ਵੀ ਕਰਦੇ ਨੇ।
ਜੀ।
ਜਿਹੜੀ ਦਾਲ ਦੀ ਗੱਲ ਕਰਦੇ ਸੀ, ਦਾਲ ਸਿਰਫ ਮਸਾਲਿਆਂ ਦਾ ਸਵਾਦ ਹੈ।
ਹੂੰ ਜੀ।
ਬਿਲਕੁਲ ਜੀ ਬਿਲਕੁਲ।
ਆਮ ਆਪਾਂ ਜਾਂਦੇ ਗੁਰੂ ਘਰ ਜਾਂਦੇ ਹਾਂ, ਉੱਥੇ ਕੋਈ ਮਸਾਲੇ ਪਰ ਕੋਈ ਸਵਾਦ ਹੁੰਦੀ ਹੈ।
ਹਾਂ
ਕੀ ਕਾਰਨ ਹੈ? ਉਹ ਬਿਲਕੁਲ ਹਲਕੇ ਸੇਕ 'ਤੇ ਬਣੀ ਹੈ, ਮੱਠੇ ਸੇਕ 'ਤੇ ਬਣੀ ਹੈ,
ਹਾਂ।
ਹੂੰ।
ਔਰ ਉਹਨੂੰ ਬਣਾਉਣ ਦਾ ਤਰੀਕਾ, ਉਹਨਾਂ ਕੋਲ ਭਾਂਡੇ ਵੀ ਵਧੀਆ ਨੇ, ਲੋਹੇ ਦੇ ਭਾਂਡੇ ਨੇ, ਭਾਰੀ ਭਾਂਡੇ ਨੇ, ਉੱਥੇ
ਬਿਲਕੁਲ ਜੀ ਬਿਲਕੁਲ।
ਹੂੰ ਬਿਲਕੁਲ।
ਬਣਦਾ। ਜਦੋਂ ਵੀ ਕੋਈ ਖਾਣਾ ਆਪਾਂ ਪੁਰਾਣੇ ਤਰੀਕੇ ਨਾਲ ਬਣਾਵਾਂਗੇ, ਉਹ ਅੱਜ ਵੀ ਸਵਾਦ ਲੱਗਦਾ।
ਹੂੰ
ਆਮ ਲੋਕੀ ਕਹਿੰਦੇ ਵੀ ਗੁਰੂ ਦਾ ਲੰਗਰ ਬੜਾ ਸਵਾਦ ਹੈ,
ਬਿਲਕੁਲ।
ਹੂੰ ਹੂੰ
ਚਲੋ ਸਾਡੀ ਸ਼ਰਧਾ ਵੀ ਹੁੰਦੀ ਹੈ, ਪਲੱਸ ਹੁੰਦਾ ਵੀ ਸਵਾਦ ਹੈ ਕਿਉਂਕਿ ਉਹ ਇੱਕ ਪੁਰਾਤਨ ਤਰੀਕੇ ਨਾਲ ਬਣਿਆ।
ਹੂੰ
ਬਿਲਕੁਲ ਜੀ ਬਿਲਕੁਲ ਬਿਲਕੁਲ।
ਦਾਲ ਉਹੀ ਹੈ ਬਾਜ਼ਾਰ ਤੋਂ ਉਹਨਾਂ ਨੇ ਖਰੀਦੇ, ਅਸੀਂ ਵੀ ਖਰੀਦੇ, ਪਰ ਕੋਈ ਤਰੀਕਿਆਂ ਨਾਲ।
ਇੱਕ ਇਹ ਵੀ ਅਸੀਂ ਕਹਿ ਸਕਦੇ ਹਾਂ ਜੀ ਵੀ ਉਹ ਮਤਲਬ ਧਾਰਮਿਕ ਨਿਸ਼ਠਾ ਦੇ ਨਾਲ ਪਵਿੱਤਰ ਹੋ ਕੇ, ਮਤਲਬ ਗੁਰਦੁਆਰੇ ਦੇ ਲੰਗਰ ਦੇ ਵਿੱਚ, ਹਾਲ ਦੇ ਵਿੱਚ ਜਦ ਆਪਾਂ ਜਾਵਾਂਗੇ ਲੇਡੀਜ਼ ਜਾਂਦੀਆਂ ਨੇ ਜਾਂ ਬੰਦੇ ਜਾਂਦੇ ਨੇ ਬਣਾਉਣ, ਉਹ ਨਹਾ ਧੋ ਕੇ ਜਾਂਦੇ ਨੇ।
ਜੇਕਰ ਹਾਂਜੀ
ਅੱਜ ਕੱਲ੍ਹ ਕੀ ਰਵਾਇਤ ਚੱਲ ਗਈ ਹੈ, ਪਹਿਲਾਂ ਵਾਸ਼ਰੂਮ ਗਏ, ਟਾਇਲਟ ਗਏ, ਸਿੱਧਾ ਉਹੀ ਚੱਪਲ ਉਹੀ ਕੱਪੜੇ ਪਾ ਕੇ ਲੇਡੀਜ਼ ਆ ਜਿਹੜੀ ਉਹ ਰਸੋਈ 'ਚ ਐਂਟਰ ਹੋ ਜਾਂਦੀ ਹੈ। ਹਾਲਾਂਕਿ ਜੇ ਅਸੀਂ ਪਾਸਟ ਦੀ ਗੱਲ ਕਰੀਏ, ਇਹ punjabi ਵਿਰਸੇ 'ਚ ਇਹ ਚੀਜ਼ਾਂ ਨਹੀਂ ਸੀਗੀਆਂ।
ਨਹੀਂ
ਇਹ ਹੁਣ ਪੱਛਮੀ ਸੱਭਿਆਚਾਰ ਜਿਹੜਾ ਇਸ ਤਰੀਕੇ ਦੇ ਨਾਲ ਹਾਵੀ ਹੁੰਦਾ ਜਾ ਰਿਹਾ, ਸਭ ਦਾ ਭਵਿੱਖ ਖਤਰੇ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ।
ਅਰੁਣ ਜੀ, ਇੱਕ ਇਹ ਵੀ ਗੱਲ ਹੈ ਜੀ, ਆਪਾਂ ਦਸਵੰਧ ਕੱਢਦੇ ਹਾਂ, ਗੁਰੂ ਘਰ ਦਿੰਦੇ ਹਾਂ,
ਹੂੰ
ਜੀ,
ਠੀਕ ਆ, ਅਤੇ ਗੁਰੂ ਘਰ ਦੇ ਵਿੱਚ ਜਦੋਂ ਇਕੱਠਾ ਦਸਵੰਧ ਜਾਂਦਾ, ਉਹ ਸਭ ਦਾ ਇੱਕ ਮਿਹਨਤ ਦੀ ਕਮਾਈ ਦਾ ਇਕੱਠਾ ਹੋ ਕੇ ਉਹਦਾ ਵੀ ਇੱਕ ਸਵਾਦ ਦਾ ਕਾਰਨ ਬਣਦਾ ਵੀ ਲੋਕ ਆਪਣਾ ਦਸਵੰਧ ਕੱਢ ਕੇ
ਹੂੰ
ਕੱਢ ਗਿਆ।
ਉੱਥੇ ਦਿੰਦੇ ਆ। ਅਤੇ ਆਪਾਂ ਜਿਹੜੀਆਂ ਆਪਣੇ ਘਰਾਂ 'ਚ ਕਰ ਰਹੇ ਹਾਂ, ਇਹ ਅੱਜ ਆ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜੀ, ਸ਼ਾਰਟ 'ਚ ਵੀ ਕਮਾਈ ਦੇ ਚੱਕਰ ਦੇ ਵਿੱਚ
ਹਾਂ,
ਬਹੁਤ ਤੁਸੀਂ
ਇਹਦਾ ਹੀ ਫਰਕ ਪੈ ਜਾਂਦਾ ਜੀ।
ਬਿਲਕੁਲ।
ਗੱਲ ਕੀਤੀ ਕਿ ਲੋਕੀ ਸਾਰਾ ਦਿਨ ਘੁੰਮ ਕੇ ਤੇ ਘਰ ਆ ਕੇ ਉਦੋਂ ਜੁੱਤੀ ਦੀ, ਇੱਕ punjabi ਦੀ ਕਹਾਵਤ ਹੈ ਜੀ, ਜੁੱਤੀ ਓਲਣੀ ਮੋਲਣੀ ਸਾਰਾ ਪਿੰਡ ਘੁੰਮਣਾ, ਦਰਵਾਜ਼ੇ ਅੱਗੇ ਖੋਲ੍ਹਣੀ।
ਹੂੰ ਅੱਛਾ।
ਇਹ ਪੁਰਾਣੇ ਟਾਈਮਾਂ 'ਚ ਹੁੰਦਾ ਸੀ, ਘਰ ਵੜਦੇ ਜੁੱਤੀ ਅੰਦਰ ਨਹੀਂ ਸੀ ਲੈ ਕੇ ਆਉਂਦੇ।
ਹੂੰ ਜੀ।
ਕਿਉਂ?
ਬਿਲਕੁਲ ਜੀ।
ਅਸੀਂ ਪਤਾ ਨਹੀਂ ਬਾਹਰ ਫਿਰਦੇ, ਸਾਡੇ ਪੈਰਾਂ ਨੂੰ ਕੀ ਕੁਛ ਲੱਗਿਆ ਬਾਹਰੋਂ,
ਹੂੰ
ਹਾਂਜੀ ਹਾਂਜੀ।
ਕਿਹੜੇ ਕਿਹੜੇ ਬੈਕਟੀਰੀਆ ਨੇ, ਕਿਹੜੇ ਕਿਹੜੇ ਕੀਟਾਣੂ ਲੱਗ ਗਏ।
ਹੂੰ
ਕਿਉਂਕਿ ਉਸ ਟਾਈਮ ਲੋਕੀ ਜੰਗਲ ਪਾਣੀ ਵੀ ਖੁੱਲ੍ਹੇ ਜਾਂਦੇ ਸੀ, ਖੇਤਾਂ 'ਚ ਜਾਂਦੇ ਸੀ ਤੇ ਪੈਰਾਂ ਲੱਗ ਜਾਂਦਾ ਸੀ, ਇਸ ਕਰਕੇ ਉਦੋਂ ਜੁੱਤੀ ਲੈ ਕੇ ਅੰਦਰ ਨਹੀਂ ਸੀ ਆਉਂਦੇ।
ਜੀ ਜੀ। ਨਹੀਂ ਸੀ ਆਉਂਦੀ।
ਲੇਕਿਨ ਅੱਜ ਵੀ ਉਹੀ ਹਾਲਤ ਹੈ।
ਹੂੰ
ਸਾਡੀ ਜਿਹੜੀ ਟੋਇਲਟ ਹੈ ਬਹੁਤ ਗੰਦੀ ਹੈ।
ਹੂੰ ਬਿਲਕੁਲ।
ਬਿਲਕੁਲ ਜੀ, ਬਿਲਕੁਲ।
ਇੱਕ ਤਾਂ ਦਰਵਾਜ਼ਾ ਬੰਦ ਰਹਿੰਦਾ ਜੀ, ਧੁੱਪ ਉੱਥੇ ਪੈਂਦੀ ਨਹੀਂ, ਘਰਾਂ ਦੇ ਅੰਦਰਲੇ ਪਾਸੇ।
ਹੂੰ ਹੂੰ
ਜਦੋਂ ਅਸੀਂ ਅੰਦਰ ਜਾਂਦੇ ਹਾਂ ਤਾਂ ਸਾਡੇ ਪੈਰਾਂ ਨਾਲ ਜੁੱਤੀ ਲਾ ਕੇ ਉਹੀ ਲੈ ਕੇ ਅਸੀਂ ਰਸੋਈ 'ਚ, ਉਹੀ ਲੈ ਕੇ ਅਸੀਂ ਬੈੱਡ 'ਤੇ, ਔਰ
ਬਿਲਕੁਲ, ਉੱਥੇ
ਬਿਲਕੁਲ ਬਿਲਕੁਲ ਜੀ, ਬਿਲਕੁਲ।
ਉਸੇ ਬੈੱਡ 'ਤੇ ਅਸੀਂ ਬੈਠ ਕੇ ਖਾਣਾ ਖਾਂਦੇ ਹਾਂ।
ਪਵਿੱਤਰਤਾ ਹੀ ਨਹੀਂ ਰਹਿੰਦੀ।
ਪਵਿੱਤਰਤਾ ਵੀ ਨਹੀਂ ਰਹੀ ਜੀ, ਪਲੱਸ ਮੈਡੀਕਲ ਸਾਇੰਸ ਦੇ ਹਿਸਾਬ ਨਾਲ ਵੀ ਠੀਕ ਨਹੀਂ ਹੈ।
ਹਾਂ।
ਜਦੋਂ ਸਾਡੇ ਨਾਲ ਸਾਡੇ ਪੇਟ 'ਚ ਕੀਟਾਣੂ ਚਲੇ ਗਏ ਤਾਂ ਅਸੀਂ ਤਾਕਤਵਰ ਕਿਸ ਤਰ੍ਹਾਂ ਹੋ ਸਕਦੇ ਹਾਂ,
ਹੂੰ
ਬਿਲਕੁਲ ਜੀ, ਬਿਲਕੁਲ।
ਬਿਲਕੁਲ।
ਅਸੀਂ ਸਿਹਤਮੰਦ ਕਿਸ ਤਰ੍ਹਾਂ ਹੋ ਸਕਦੇ ਹਾਂ?
ਹੂੰ ਹੂੰ
ਫਿਰ ਡਾਕਟਰਾਂ ਕੋਲ ਭੱਜਾਂਗੇ, ਫਿਰ ਦਵਾਈਆਂ ਖਾਂਦੇ ਹਾਂ। ਜੇਕਰ ਅਸੀਂ ਪੁਰਾਣੇ ਟਾਈਮਾਂ 'ਚ ਕੀ ਸੀ, ਅਸੀਂ ਛੋਟੇ ਸੀ, ਸਵੇਰੇ ਨਹਾਉਣਾ, ਨਹਾ ਕੇ ਤੇ ਫਿਰ ਮਾਤਾ ਨੇ ਸਾਨੂੰ ਖਾਣਾ ਦੇਣਾ, ਅਤੇ ਖਾਣਾ ਵੀ ਥੱਲੇ ਬਿਠਾ ਕੇ, ਭੂੰਜੇ ਬਿਠਾ ਕੇ ਦੇਣਾ।
ਹੂੰ ਬਿਲਕੁਲ। ਹਾਂ ਜੀ।
ਬਿਲਕੁਲ ਜੀ, ਬਿਲਕੁਲ।
ਹੁਣ ਕੁਰਸੀ 'ਤੇ ਬੈਠ ਖਾਂਦੇ ਹਾਂ, ਉਹਦਾ ਬੜਾ ਵੱਡਾ ਫਰਕ ਹੈ ਜੀ। ਜਦੋਂ ਚੌਂਕੜੀ ਮਾਰਾਂਗੇ, ਜਦੋਂ ਆਪਾਂ ਇਹਨੂੰ ਪਦਮ ਆਸਨ ਕਹਿ ਦਿੰਦੇ ਹਾਂ, ਪਦਮ ਆਸਨ ਲੱਗਦਾ, ਤਾਂ ਉਹ 'ਚ ਕੀ ਹੁੰਦਾ ਕਿ ਸਾਡੇ ਸਰੀਰ ਦੇ ਜਿਹੜੇ ਨਸਾਂ ਨੇ, ਨਾੜਾਂ ਨੇ, ਜਿਹੜੇ ਸਾਡੇ ਛੋਟੀਆਂ ਆਂਤ ਵੱਡੀਆਂ ਆਂਤ, ਇਹਨੂੰ ਸਾਰੇ ਪ੍ਰੈਸ਼ਰ ਪੈਂਦਾ, ਤਾਂ
ਜੀ ਜੀ ਜੀ। ਹੂੰ ਹੂੰ
ਪ੍ਰੈਸ਼ਰ ਪੈਂਦਾ,
ਉਹ ਸਾਡਾ ਖਾਣਾ ਵੀ ਜਲਦੀ ਹਜ਼ਮ ਹੁੰਦਾ।
ਹਜਮ ਹੁੰਦਾ।
ਬਿਲਕੁਲ।
ਬਿਲਕੁਲ ਜੀ,
ਉਦੋਂ ਲੋਕੀ ਘਰਾਂ ਦੇ ਵਿੱਚ ਤੇ ਜਦ ਬਾਹਰ ਚਲੇ ਫਲੈਸ਼ ਬਾਹਰ ਜਾਂਦੇ ਸੀ ਤਾਂ ਜੰਗਲ ਪਾਣੀ ਜਾਣਾ ਤੇ ਪੈਰਾਂ ਭਾਰ ਬੈਠਣਾ, ਸਾਡੇ ਪੇਟ ਨੂੰ ਪ੍ਰੈਸ਼ਰ ਪੈਂਦਾ, ਸਾਡਾ ਪੇਟ ਵੀ ਸਾਫ਼ ਹੋ ਜਾਂਦਾ ਸੀ।
ਹੂੰ ਹੂੰ
ਬਿਲਕੁਲ
ਅੱਜ ਕੱਲ੍ਹ ਇੰਗਲਿਸ਼ ਸ਼ੀਟ ਆ ਗਏ, ਪੇਟ ਸਾਫ਼ ਨਹੀਂ ਹੁੰਦਾ।
ਹੂੰ ਹੂੰ
ਪੇਟ ਨਾ ਸਾਫ਼ ਹੋਣ ਕਰਕੇ ਪੇਟ 'ਚ ਗੈਸ ਬਣਦੀ ਹੈ।
ਹੂੰ ਬਿਲਕੁਲ।
ਬਿਲਕੁਲ ਜੀ।
ਖਾਣਾ ਤਾਂ ਪਹਿਲਾਂ ਖਰਾਬ, ਖਾਣਾ ਵੀ ਖਰਾਬ ਕਰ ਰਹੇ ਹਾਂ, ਫਿਰ ਉਹਨੂੰ ਡਿਸਚਾਰਜ ਕਰਨ ਦਾ ਤਰੀਕਾ ਸਾਡੇ ਗਲਤ ਨੇ, ਤੇ
ਹਾਂ।
ਫਿਰ ਪੇਟ ਵੀ ਉੱਪਰ ਐਕਟੀਵਿਟੀ ਵੀ ਕੋਈ ਨਹੀਂ ਜੀ।
ਬਿਮਾਰੀਆਂ ਦਾ ਘਰ ਇੱਥੇ ਪੈਦਾ। ਐਕਟੀਵਿਟੀ ਕੋਈ ਨਹੀਂ, ਹਾਰਡ ਵਰਕ ਨਹੀਂ ਕਰਦੇ।
ਬਾਜਵਾ ਸਾਹਿਬ, ਸਹੀ ਫੂਡ ਖਾਣ ਦਾ ਕਾਰਨ ਇਹ ਹੈ ਵੀ ਤੁਹਾਨੂੰ ਦਵਾਈ ਖਾਣ ਦੀ ਲੋੜ ਹੀ ਨਹੀਂ। ਫੂਡ ਹੀ ਮੈਡੀਸਨ। ਅਗਰ ਤੁਸੀਂ ਸਹੀ ਤਰੀਕੇ ਨਾਲ ਅੱਛਾ ਭੋਜਨ ਖਾਓਗੇ, ਹਾਈਜੈਨਿਕ ਭੋਜਨ ਖਾਓਗੇ ਅਤੇ ਨਿਊਟ੍ਰੀਸ਼ਨ ਭਰਪੂਰ ਭੋਜਨ ਖਾਓਗੇ, ਤਾਂ ਤੁਹਾਨੂੰ ਦਵਾਈਆਂ ਖਾਣ ਦੀ ਤਾਂ ਲੋੜ ਹੀ ਨਹੀਂ ਪੈਣੀ ਨਾ।
ਇਸੇ ਮੈਂ ਬਹੁਤ ਘੱਟ ਜੀ, ਦੇਖੋ ਇੰਨੇ ਕਿ ਸਰੀਰ ਹੈ, ਕਿਤੇ ਲੋੜ ਪੈ ਜਾਂਦੀ ਹੈ ਕਿਤੇ।
ਛੋਟੇ ਸ਼ਬਦਾਂ 'ਚ ਮੈਂ ਇਸ ਗੱਲ ਨੂੰ ਜੇ ਛੋਟੇ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਚਾਹਾਂ ਤਾਂ ਇਹ ਦੋ ਲਾਈਨਾਂ ਆਣਗੀਆਂ।
ਹਾਂਜੀ
ਹਾਂਜੀ,
ਅਸੀਂ ਆਪਣੀ ਰਸੋਈਆਂ ਦੇ ਵਿੱਚ ਸਿਹਤ ਗਵਾ ਰਹੇ ਹਾਂ ਤੇ ਹਸਪਤਾਲਾਂ 'ਚ ਲੱਭ ਰਹੇ ਹਾਂ।
ਬਿਲਕੁਲ ਸਹੀ ਗੱਲ ਹੈ ਜੀ, ਸਹੀ ਗੱਲ।
ਲੱਭ ਰਹੇ ਹਾਂ। ਬਿਲਕੁਲ ਸਹੀ ਗੱਲ ਹੈ, ਬਿਲਕੁਲ ਬਿਲਕੁਲ।
ਸਹੀ ਹੈ। ਅੱਛਾ, ਜਦੋਂ ਦੇ ਪੈਸਟੀਸਾਈਡ ਸ਼ੁਰੂ ਹੋਏ ਨੇ ਬਾਜਵਾ ਸਾਹਿਬ, ਮੇਰੇ ਖਿਆਲ 'ਚ ਆ ਬਲੱਡ ਪ੍ਰੈਸ਼ਰ, ਹਾਰਟ ਅਟੈਕ, ਇਹ ਬਿਮਾਰੀਆਂ ਮੇਰੇ ਖਿਆਲ 'ਚ ਉਹ ਤੋਂ ਬਾਅਦ ਹੀ ਸ਼ੁਰੂ ਹੋਈਆਂ ਨੇ।
ਬਾਅਦ 'ਚ ਸ਼ੁਰੂ ਹੋਈਆਂ ਜੀ।
ਹੂੰ
ਇਹ ਬਾਜਵਾ ਸਾਹਿਬ, ਜਿਹੜੀਆਂ ਇਹ ਬਿਮਾਰੀਆਂ ਨੇ ਅੱਜ ਕੱਲ੍ਹ, ਇਹ ਜੇ ਬਲੱਡ ਪ੍ਰੈਸ਼ਰ, BP, sugar, ਜਿੰਨੀ ਕਿ ਮੈਂ ਸਮਝ ਰੱਖਦਾ ਬਾਜਵਾ ਸਾਹਿਬ, ਤੁਸੀਂ ਵੱਡੇ ਹੋ, ਚਲੋ ਸਾਨੂੰ ਦੱਸਿਓ ਵੀ ਇਹ ਮੈਂ ਸਮਝਦਾ ਵੀ ਇਹ ਸਾਰੀਆਂ ਲੈਕ ਆਫ ਲਾਈਫ ਸਟਾਈਲ, ਸਹੀ ਤਰੀਕੇ ਨਾਲ ਨਾ ਜੀਵਨ ਜੀਣਾ, ਟਾਈਮ 'ਤੇ ਉੱਠਣਾ ਨਹੀਂ, ਸਰੀਰਕ ਕਸਰਤ ਨਹੀਂ ਕਰਨੀ, ਤਾਂ ਬੇਟੈਮਾ ਖਾਣਾ।
ਮੈਂ
ਅਸਲ ਦੇ ਵਿੱਚ ਇਹ ਕੋਈ ਬਿਮਾਰੀਆਂ ਨਹੀਂ ਮੈਂ ਮੰਨਦਾ ਵੀ ਇਹ ਤਾਂ ਮੈਂ ਇਹੀ ਮੰਨਦਾ ਵੀ ਬੰਦੇ ਦਾ ਜਿਹੜਾ ਲਾਈਫ ਜੀਵਨ ਪੱਧਰ ਉਹ ਥੱਲੇ ਚਲੇ ਗਿਆ।
ਹੂੰ ਜੀ ਜੀ ਜੀ।
ਬਿਲਕੁਲ ਜੀ, ਤੁਹਾਡੀ ਗੱਲ ਮੈਂ ਬਾਅਦ ਚ ਆਉਂਦਾ, ਤੁਹਾਡੀ ਗੱਲ ਵੱਡੀ ਕਰਦੇ ਹਾਂ। ਤਾਂ ਖਾਣਾ ਇੱਕ ਟਾਈਮ ਸਿਰ ਮਿਲਦਾ ਸੀ। ਪਹਿਲਾਂ ਆਪਾਂ ਗੱਲ ਕੀਤੀ ਸੀ ਘਰ 'ਚ ਆਟਾ ਪੀਸਣਾ, ਘਰ ਦਾ ਹੋਣਾ, ਕਣਕ ਘਰ ਦੀ, ਉਦੋਂ ਇੰਨੇ ਪੈਸਟੀਸਾਈਡ ਨਹੀਂ ਸੀ ਵਰਤੇ ਜਾਂਦੇ, ਮੈਂ ਵਰਤੇ ਨਹੀਂ ਜਾਂਦੇ ਸੀ ਉਸ ਟਾਈਮ ਤੇ।
ਹੂੰ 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 ਹੂੰ
ਬਾਅਦ ਹੌਲੀ ਹੌਲੀ ਫਿਰ ਚੱਲੇ ਪੈਸਟੀਸਾਈਡ। ਹਰ ਚੀਜ਼ ਜਿਹੜੀ ਸ਼ੁੱਧ ਹੁੰਦੀ ਸੀ, ਘਿਓ ਦੇਸੀ ਹੈ ਸ਼ੁੱਧ, ਦੁੱਧ ਸ਼ੁੱਧ।
ਜੀ। ਹੂੰ ਹੂੰ
ਅੱਜ ਦੁੱਧ ਅਸੀਂ ਡੈਰੀ ਤੇ ਲੈਂਦੇ ਹਾਂ, ਉਹਦੀ ਫੈਟ ਹੈ 1.5%,
ਹੂੰ ਜੀ।
1.5, ਕੋਈ 2.5, ਜੇ ਬਹੁਤ ਉਹਦੇ ਲੈਣਾ ਕਿ 4.5।
ਓਕੇ। ਹੂੰ।
ਬਿਲਕੁਲ।
ਤੇ ਉਸ ਟਾਈਮ ਜਿਹੜਾ ਦੁੱਧ ਦੀ ਫੈਟ ਹੁੰਦੀ ਸੀ 8 ਫੈਟ, 9 ਫੈਟ, 10
ਅੱਛਾ।
ਅੱਛਾ ਜੀ।
ਫੈਟ ਤੱਕ। ਜਿਹੜਾ ਹੁਣ ਵੀ ਜਿਹੜਾ ਸ਼ੁੱਧ ਦੁੱਧ ਲਓ ਤੁਸੀਂ ਤਾਂ 8-9 ਫੈਟ ਦਾ ਦੁੱਧ ਹੁੰਦਾ।
ਹੂੰ ਹੂੰ।
ਮੈਂ ਆਪਣੇ ਅੱਛਾ ਖਾਲਸ ਦੁੱਧ, ਮੈਂ ਆਪਣੇ ਪਸ਼ੂ ਰੱਖੇ ਹੋਏ ਸੀ, ਚਲੋ ਹੁਣ ਮੈਂ
ਖਾਲਸ ਦੁੱਧ ਕਹਿੰਦੇ ਆ ਉਹਨੂੰ। ਹੂੰ
ਅੱਜ ਦੇ ਟਾਈਮ ਤਾਂ ਹਜਮ ਨਹੀਂ ਹੋਣਾ ਜੀ ਇੱਦਾਂ ਦਾ।
ਚਾਹੁੰਦੇ ਨਾ ਅੱਛਾ
ਹੂੰ। ਅੱਜ ਦੀ ਡੇਟ 'ਚ ਨਹੀਂ ਲੀਵਰ ਹਜਮ ਕਰ ਸਕਦੇ ਮੇਰੇ ਖਿਆਲ 'ਚ।
ਨਹੀਂ, ਤੇ ਉਹ ਗੱਲ ਹੈ ਕਿ ਉਹ ਸ਼ੁੱਧ ਹੁੰਦੇ ਸਨ, ਤਾਕਤ ਵਾਲੇ ਹੁੰਦੇ ਸੀ।
ਹੂੰ ਹੂੰ।
ਤੇ ਹੁਣ ਜੇ ਅਸੀਂ 1.5 ਵਾਲਾ ਦੁੱਧ ਪੀਂਦੇ ਹਾਂ, ਦੁੱਧ ਇੱਕ ਪਾਈਆ ਪੀ ਲਿਆ ਡਾਕਟਰ ਦੇ ਕਹਿਣ ਤੇ, ਪਰ ਉਹਦੀ ਸਾਨੂੰ ਸਰੀਰ ਨੂੰ ਮਿਲਿਆ ਕਿ ਫਿਰ ਉਹ ਦੁੱਧ ਤੁਸੀਂ ਪਹਿਲਾਂ ਗੱਲ ਕੀਤੀ ਹਜਮ ਦੀ, ਹਜਮ ਹੁੰਦਾ ਸੀ, ਹੁਣ ਵੀ ਹੁੰਦਾ, ਜਿਹੜਾ ਬੰਦਾ ਹਾਰਡ ਵਰਕ ਕਰੇਗਾ।
ਹਾਂ। ਜੀ। ਹੂੰ।
ਬਿਲਕੁਲ ਬਿਲਕੁਲ
ਹਾਂ।
ਤੁਸੀਂ ਮਿਹਨਤ ਕਰੋਗੇ ਤਾਂ ਸਾਰਾ ਕੁਛ ਆ ਜਾਂਦਾ।
ਬਿਲਕੁਲ ਬਿਲਕੁਲ।
ਮੈਂ ਅੱਜ ਦੇ ਟਾਈਮ 'ਚ ਵੀ ਕਰੀਬ 1.5 ਕਿਲੋ ਦੁੱਧ ਹਰ ਰੋਜ਼ ਦਾ ਪੀਂਦਾ ਜੀ, ਔਰ 8-9 ਫੈਟ ਦਾ।
ਜੀ ਜੀ।
ਅੱਛਾ ਜੀ।
ਕਿਆ ਬਾਤ ਹੈ ਜੀ।
ਮੇਰੀ ਦਿਨਚਰਚਾ ਤੁਹਾਡੀ ਗੱਲ ਤੇ ਆਉਂਦਾ ਕਿ ਹਾਰਟ ਬਲੱਡ ਪ੍ਰੈਸ਼ਰ BP ਦਾ ਤਾਂ ਰਹਿੰਦਾ। ਮੈਂ ਸਵੇਰੇ 5 ਵਜੇ ਉੱਠਦਾ ਜੀ, ਅੱਧਾ ਘੰਟਾ ਮੇਰਾ ਫਰੈਸ਼ ਹੋਣ 'ਤੇ ਲੱਗਦਾ।
ਹੂੰ ਹੂੰ
ਉਸ ਤੋਂ ਬਾਅਦ ਮੈਂ ਸੈਰ ਕਰਨ ਜਾਂਦਾ ਵਾਂ, ਅੱਧਾ ਘੰਟਾ ਸਿਰਫ ਸੈਰ ਕਰਦਾ ਜੀ, 3 ਕਿਲੋਮੀਟਰ ਸੈਰ ਕਰਦਾ।
ਹੂੰ ਹੂੰ ਹੂੰ।
ਪਹਿਲਾਂ ਬਹੁਤ ਕਰਦੇ ਸੀ, 3 ਸੈਰ ਕਰਕੇ ਮੈਂ 6 ਵਜੇ ਦੇ ਕਰੀਬ ਘਰ ਵਾਪਸ ਆ ਜਾਂਦਾ। ਮੈਂ ਘਰ ਦੇ ਥੋੜ੍ਹੇ ਕੰਮ ਕੀਤੇ, ਮੈਨੂੰ ਸਫਾਈ ਦਾ ਬੜਾ ਸ਼ੌਕ ਹੈ, ਉਹ ਕਰਦਾ। 7 ਵਜੇ ਮੈਂ ਫਿਰ ਦੁੱਧ ਪੀਣਾ। ਹਾਂ, ਇੱਕ ਗੱਲ ਭੁੱਲ ਗਿਆ, ਜਦੋਂ ਮੈਂ ਸੈਰ 'ਤੇ ਜਾਣਾ ਤਾਂ ਮੈਂ ਕਰੀਬ 600 ਗ੍ਰਾਮ ਪਾਣੀ ਕੋਸਾ ਕਰਕੇ ਪੀ ਕੇ ਜਾਣਾ।
ਜੀ ਜੀ।
ਠੀਕ ਹੈ ਜੀ।
ਫਿਰ ਮੈਂ 7 ਵਜੇ ਦੁੱਧ ਲੈਣਾ, ਨਾਲ ਕੋਈ ਨਾ ਕੋਈ ਡੇਅਰੀ ਪ੍ਰੋਡਕਟ ਹੀ ਹੁੰਦਾ ਹੈ, ਬਿਸਕੁਟ ਲੈ ਲਏ ਜਾਂ ਰਸ ਲੈ ਲਏ, ਜ਼ਿਆਦਾ ਨਹੀਂ, 1 ਜਾਂ 2 ਪੀਸ ਬਸ।
ਹੂੰ ਹੂੰ ਹੂੰ। ਜੀ
ਫਿਰ ਮੈਂ 10 ਵਜੇ ਖਾਣਾ ਖਾਣਾ ਜੀ।
ਜੀ।
ਖਾਣਾ ਬਿਲਕੁਲ ਸਾਦਾ, ਉਹਦੇ 'ਚ ਕੋਈ ਵੀ ਐਸੀ ਚੀਜ਼ ਨਹੀਂ ਹੈ ਜੀ, ਦੇਸੀ ਘਿਓ, ਮੱਖਣ, ਲੱਸੀ, ਦਹੀਂ, ਸਾਰਾ ਕੁਛ ਉਹ, ਔਰ ਬਿਲਕੁਲ ਸੀਮਿਤ ਮਾਤਰਾ 'ਚ ਖਾਣਾ, ਬਹੁਤ ਜ਼ਿਆਦਾ ਨਹੀਂ ਖਾਂਦਾ।
ਹੂੰ ਹੂੰ। ਠੀਕ ਆ। ਹੂੰ ਹੂੰ
ਠੀਕ
ਫਿਰ ਮੈਂ 2 ਵਜੇ ਦੇ ਕਰੀਬ ਫਰੂਟ ਖਾਵਾਂਗਾ ਅਤੇ ਥੋੜ੍ਹਾ ਖਾਣਾ ਖਾਵਾਂਗਾ।
ਹੂੰ ਹੂੰ।
ਫਿਰ ਮੈਂ 7 ਵਜੇ ਮੈਂ ਖਾਣਾ ਖਾਂਦਾ ਜੀ।
ਠੀਕ ਹੈ ਜੀ।
ਰਾਤ ਨੂੰ ਸੌਣ ਤੋਂ ਕਰੀਬ 1 ਘੰਟਾ ਪਹਿਲਾਂ ਮੈਂ ਫਿਰ ਇੱਕ ਗਲਾਸ ਦੁੱਧ ਪੀਂਦਾ ਜੀ,
ਕਿਆ ਬਾਤ ਹੈ ਜੀ।
ਠੀਕ ਹੈ ਜੀ।
ਔਰ ਮੇਰਾ ਜਿਹੜਾ ਗਲਾਸ ਹੈ ਉਹ 600 ਗ੍ਰਾਮ ਦਾ ਜੀ।
ਹੂੰ।
ਅੱਛਾ ਜੀ।
ਹਾਂਜੀ,
ਘਰੇਲੂ ਸੱਭਿਆਚਾਰ ਕਿੱਦਾਂ ਦਾ ਹੁੰਦਾ ਸੀ? ਅੱਜ ਦੀ ਡੇਟ 'ਚ ਤੁਹਾਨੂੰ ਲੱਗਦਾ ਕੋਈ ਮਾਪੇ ਨੇ ਆਪਣੇ ਬੱਚਿਆਂ ਦੇ ਨਾਲ, ਜਿਹੜੇ ਬੱਚੇ ਕੰਮ ਕਰ ਰਹੇ ਨੇ ਜਾਂ ਪੜ੍ਹ ਰਹੇ ਨੇ, ਉਹਨਾਂ ਦੇ ਨਾਲ ਬਹਿ ਕੇ ਰੋਟੀ ਖਾਂਦੇ ਨੇ, ਸਵੇਰੇ ਚਾਹ ਇਕੱਠੇ ਪੀਂਦੇ ਨੇ?
ਨਹੀਂ ਸਮਾਂ ਨਹੀਂ ਕਿਸੇ ਕੋਲ ਨਹੀਂ।
ਸਮਾਂ ਨਹੀਂ ਗਾ।
ਕੋਈ ਟਾਈਮ ਨਹੀਂ ਰਿਹਾ ਖਾਣ ਦਾ ਜੀ। ਗੈਸ ਚੁੱਲ੍ਹਾ ਹੈਗਾ, ਜਦੋਂ ਜੀ ਕੀਤਾ ਔਨ ਕਰ ਲਿਆ, ਕੋਈ 7 ਵਜੇ ਖਾ ਰਿਹਾ, ਕੋਈ 8 ਵਜੇ ਖਾ ਰਿਹਾ, ਕੋਈ 9 ਵਜੇ ਖਾ ਰਿਹਾ, ਕੋਈ ਠੰਡੀ ਖਾ ਰਿਹਾ, ਕੋਈ ਗਰਮ ਖਾ ਰਿਹਾ, ਕੋਈ 4 ਦਿਨ ਦੀ ਸਬਜ਼ੀ ਪਈ ਹੈ, 2 ਦਿਨ ਸਬਜ਼ੀ ਪਈ ਹੈ, ਕੋਈ ਸਮਾਂ ਹੀ ਨਹੀਂ ਜੀ।
ਹੂੰ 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 ਹੂੰ
ਕੋਈ ਬ੍ਰੈਡ ਖਾ ਰਿਹਾ, ਕੋਈ ਬਿਸਕੁਟ ਖਾ ਕੇ ਚਲਾ ਗਿਆ,
ਹੂੰ।
ਬਿਲਕੁਲ ਜੀ ਬਿਲਕੁਲ।
ਕਿਸੇ ਨੇ ਸਵੇਰੇ ਰਾਤ ਦਾ ਖਾਣਾ ਸੋ ਗਰਮ ਕਰਕੇ ਖਾ ਲਿਆ। ਅੱਛਾ, ਇਹ
ਇਹ ਮੇਰੇ ਖਿਆਲ 'ਚ 35 ਕੁ ਸਾਲ ਪਹਿਲਾਂ ਮੋਬਾਈਲ ਸ਼ੁਰੂ ਹੋਏ ਸੀਗੇ ਜੀ, ਹਨਾ?
ਹਾਂਜੀ
30-35 ਸਾਲ ਪਹਿਲਾਂ।
30
30 ਕੁ ਸਾਲ ਦੀ ਗੱਲ,
ਉਹ
ਸਾਲ ਪਹਿਲਾਂ
30 ਕੁ ਸਾਲ, 28 30 ਸਾਲ।
ਤੋਂ ਬਾਅਦ ਇਹ ਚੀਜ਼ਾਂ ਮਤਲਬ ਵਖਰੇਵੇਂ ਪੈਂਦੇ ਚਲੇ ਗਏ ਪਰਿਵਾਰਾਂ ਦੇ ਵਿੱਚ, ਆਪਸ ਦੇ ਵਿੱਚ।
ਬੰਦਾ ਸਿਮਟ ਗਿਆ ਅਰੁਣ ਜੀ, ਹੱਥ 'ਚ ਹੀ ਆ ਗਿਆ ਜੀ, ਬੰਦੇ ਦੀ ਲੋੜ ਨਹੀਂ ਤੇ ਪਿਆਰ ਵੀ ਖਤਮ ਹੋ ਗਿਆ।
ਹੂੰ। ਪਹਿਲਾਂ ਸੀਗਾ ਇੱਕ ਦੂਏ ਨੂੰ ਘਰੇ ਖਾਣੇ ਤੇ ਬੁਲਾਉਂਦੇ ਸੀਗੇ, ਹਨਾ?
ਬਹੁਤ
ਹੂੰ
ਇੱਕ ਕਿਸੇ ਦਾ ਵਿਆਹ ਹੋਇਆ ਜੋੜੇ ਦਾ, ਬੜੇ ਚਾਅ ਨਾਲ ਉਹਦੀ ਤਿਆਰੀ ਕੀਤੀ ਜਾਂਦੀ ਸੀ ਵੀ ਜੋੜੇ ਨੂੰ ਅਸੀਂ ਘਰੇ ਰੋਟੀ ਤੇ ਬੁਲਾਉਣਾ ਦੁਪਹਿਰ ਦੇ ਸਮੇਂ, ਹਨਾ?
ਬਿਲਕੁਲ
ਉਹ ਚੀਜ਼ਾਂ ਖਤਮ ਹੁੰਦੀਆਂ ਜਾ ਰਹੀਆਂ ਨੇ ਸਾਰੀਆਂ, ਹਨਾ?
ਖਤਮ ਤੇ
ਪਿਆਰ ਵੱਧਦਾ ਸੀ ਉਹਦੇ ਨਾਲ, ਉਹ ਖਤਮ ਹੁੰਦਾ ਜਾ ਰਿਹਾ।
ਪਿਆਰ ਕੇ ਜੀ ਸਵਾਰਥੀ ਹੋ ਗਏ ਲੋਕ,
ਹੂੰ
ਸਾਡੀਆਂ ਜ਼ਰੂਰਤਾਂ ਵੱਧ ਗਈਆਂ।
ਹੂੰ
ਤੁਸੀਂ ਜਿੱਡੀ ਆਪਣੀ ਇੱਛਾ ਵੱਡੀ ਕਰੀ ਜਾਓਗੇ, ਉਹਦੀ ਤੁਹਾਡੀ ਸ਼ਾਂਤੀ ਭੰਗ ਹੋਈ ਜਾਏਗੀ।
ਹੂੰ
ਬਿਲਕੁਲ ਬਿਲਕੁਲ।
ਜਿੰਨਾ ਤੁਸੀਂ ਉਹਨਾਂ ਦਾਇਰਾ ਵਧਾ ਲਏ, ਰਿਸ਼ਤੇ ਤੋਂ ਦੂਰ ਹੁੰਦੇ ਚਲੇ ਗਏ, ਕੋਈ ਸਮਾਂ ਨਹੀਂ ਮਿਲਦਾ।
ਹੂੰ ਹੂੰ
ਹੂੰ
ਮੋਬਾਈਲ ਸਭ ਤੋਂ ਵੱਡਾ ਸਾਡਾ ਰਿਸ਼ਤੇਦਾਰ ਹੈ ਜੀ,
ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ।
ਹੂੰ।
ਔਰ ਕਿਸੇ ਚੀਜ਼ ਦੀ ਬਹੁਤਾਤ ਖਰਾਬ ਹੁੰਦੀ ਹੈ।
ਬਿਲਕੁਲ।
ਬਿਲਕੁਲ ਜੀ ਬਿਲਕੁਲ।
ਇਹ ਸਾਡਾ ਵੱਡਾ ਰਿਸ਼ਤੇਦਾਰ ਬਣ ਗਿਆ, ਸਭ ਤੋਂ ਜ਼ਿਆਦਾ ਪਿਆਰ ਹੋ ਗਿਆ। ਤੁਸੀਂ ਨਿੱਜੀ ਲਾਈਫ 'ਚ ਜਿਸ ਨਾਲ ਜ਼ਿਆਦਾ ਪਿਆਰ ਉਸ ਨਾਲ ਤੁਹਾਡਾ ਫਰਕ ਵੀ ਪਏਗਾ।
ਜ਼ਿਆਦਾ ਹੋ ਗਿਆ। ਹੂੰ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਬਿਲਕੁਲ।
ਮੋਬਾਈਲ ਨਾਲ ਸਰਵਾਈਕਲ,
ਹੂੰ
ਬਿਲਕੁਲ ਜੀ ਬਿਲਕੁਲ।
ਬ੍ਰੇਨ ਹੈਮਰੇਜ,
ਹੂੰ।
ਬਿਲਕੁਲ ਜੀ।
ਦਿਮਾਗੀ ਬਿਮਾਰੀਆਂ
ਜੀ।
ਜੀ।
ਇਹਦੇ ਨਾਲ। ਤੁਸੀਂ ਜ਼ਿਆਦਾ ਮੋਬਾਈਲ ਵੇਖੋ, ਤੁਹਾਡਾ ਸਿਰ ਦੁਖਣ ਲੱਗ ਜਾਏਗਾ। ਜੇ ਸਿਰ ਦੁਖਦਾ, it means ਕੋਈ ਤੁਹਾਨੂੰ ਫਰਕ ਪਾ ਰਿਹਾ ਨਾ ਜੀ, ਇਹਦੇ ਰੇਜ਼ ਨੇ, ਸਾਰਾ ਕੁਛ ਹੈਗਾ, ਫਰਕ ਹੀ ਪੈ ਰਿਹਾ ਨਾ ਜੀ।
ਹੂੰ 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 ਹੂੰ।
ਸਾਡੇ ਇਹਨਾਂ ਕਰਕੇ, ਮੋਬਾਈਲਾਂ ਕਰਕੇ ਸਾਡੇ ਪਸ਼ੂ ਪੰਛੀ ਖਤਮ ਹੋ ਗਏ।
ਪੰਛੀਆਂ ਦੀਆਂ ਪ੍ਰਜਾਤੀਆਂ।
ਪੰਛੀ ਹੋ ਰਹੇ ਆ। ਨਾਲੇ ਬਾਜਵਾ ਸਾਹਿਬ, ਜਿਹੜਾ ਗਿਆਨ ਲੋਕ, ਜਿਹੜੀ ਨੌਲੇਜ ਮੋਬਾਇਲ 'ਚੋਂ ਲੈਣ ਦੀ ਕੋਸ਼ਿਸ਼ ਕਰ ਰਹੇ ਆ, ਉਹਦਾ ਤਾਂ ਕੋਈ ਮਤਲਬ ਹੀ ਨਹੀਂ ਰਹੇਗਾ। ਜੋ ਚੀਜ਼ਾਂ ਬੱਚੇ ਅੱਜ ਕੱਲ੍ਹ ਸਰਚ ਕਰਦੇ ਆ, ਜਿਹਨੂੰ ਜਿਹੜੀ ਚੀਜ਼ ਨੂੰ ਦੇਖ ਰਹੇ ਆ, ਜਿਹੜੀ ਰੀਲਾਂ ਨੂੰ ਦੇਖ ਰਹੇ ਆ, ਆਪਣਾ ਤਾਂ ਗਿਆਨ ਵੀ, ਆਪਣਾ ਇਤਿਹਾਸ ਵੀ ਔਰ ਗਿਆਨ ਵੀ ਖਤਮ ਹੁੰਦਾ ਜਾਂਦਾ ਜੀ।
ਹੂੰ।
ਗਿਆਨ ਨਹੀਂ ਮਿਲਦਾ ਜਿੱਥੋਂ, ਇੱਥੇ ਦਿਮਾਗ ਖਰਾਬ ਹੁੰਦਾ।
ਹਾਂਜੀ ਬਿਲਕੁਲ ਜੀ ਬਿਲਕੁਲ।
ਦਿਮਾਗ ਖਰਾਬ ਹੁੰਦਾ, ਬਿਲਕੁਲ।
ਇੱਕ ਨਾ ਪੁਰਾਣੇ ਟਾਈਮ 'ਚ ਕਹਿੰਦੇ ਕੋਈ ਜ਼ਿਆਦਾ ਪੜ੍ਹ ਜਾਂਦਾ ਸੀ, ਕਹਿੰਦੇ ਪਾਗਲ ਹੋ ਗਿਆ।
ਪਾਗਲ ਹੋ ਗਿਆ,
<laughs>
ਇੱਕ ਆਮ ਹੁੰਦਾ ਸੀ, ਯਾਰ ਬਹੁਤਾ ਪੜ੍ਹਾਕੂ, ਇਹਦਾ ਦਿਮਾਗ ਖਰਾਬ ਹੈ।
ਸਹੀ ਗੱਲ ਹੈ ਜੀ।
ਹੂੰ
ਹੂੰ
ਇਹ ਸਾਡਾ ਦਿਮਾਗ ਖਰਾਬ ਕਰਦਾ ਜੀ।
ਹੂੰ
ਕੀ ਵੇਖਣਾ ਕੀ ਹੈਗਾ?
ਹੂੰ
ਹੂੰ
ਤੁਸੀਂ ਕਿਸੇ ਚੀਜ਼ ਦੀ ਬਹੁਤਾਤ ਪਹਿਲਾਂ ਗੱਲ ਕੀਤੀ, ਉਹ ਹਮੇਸ਼ਾ ਹੀ ਖਰਾਬ ਹੁੰਦੀ ਹੈ।
ਖਰਾਬ ਹੁੰਦੀ।
ਹੂੰ
ਅਰੇ ਇਹ ਤੇ ਐਸਾ ਹੈ, ਇੱਕ ਡੱਬਾ ਐਸਾ ਹੈ ਕਿ ਜਿਹੜਾ ਤੁਹਾਨੂੰ ਹੋਰ ਪਾਸੇ ਸੋਚਣ ਹੀ ਨਹੀਂ ਦਿੰਦਾ।
ਹੂੰ
ਬਿਲਕੁਲ ਜੀ ਬਿਲਕੁਲ।
ਊਜਾ 14 ਘੰਟੇ ਦੀ ਗੱਲ ਕਰ ਰਹੇ, ਊਜਾ ਸਾਹਿਬ ਤੁਸੀਂ ਵੀ ਗੱਲ ਕਰ ਰਹੇ ਸੀ, ਅਸੀਂ 14 ਘੰਟੇ ਸੌਂਦੇ ਤੇ 4 ਘੰਟੇ ਸੌਂਦੇ ਹਾਂ ਜੀ।
ਹੂੰ
ਹੂੰ
ਰਾਤ ਨੂੰ 12 ਵਜੇ ਤੋਂ ਪਹਿਲਾਂ ਮੈਂ ਕੋਈ ਨਹੀਂ ਸੌਂਦਾ, 12 ਵਜੇ ਤੋਂ ਪਹਿਲਾਂ, ਤੇ
ਹੂੰ
ਬਿਲਕੁਲ ਜੀ ਬਿਲਕੁਲ।
ਸਵੇਰੇ 5 5:30 ਉੱਠ ਪਏ।
ਹੂੰ ਹੂੰ ਹੂੰ
ਰਾਤ ਨੂੰ ਚੰਗੀ ਤਰ੍ਹਾਂ ਨੀਂਦਰ ਨਹੀਂ ਆਉਂਦੀ, ਜਿਹੜੇ 6 ਘੰਟੇ 5 ਘੰਟੇ ਸੁੱਤੇ ਹਾਂ ਅਸੀਂ, ਪਾਸੇ ਮਾਰੇ, ਨੀਂਦ ਨਹੀਂ ਆਈ ਜੀ। ਉਹ ਤੇ ਬਿਸਤਰੇ ਤੇ ਲੰਮੇ ਪਏ ਆ,
ਨੀਂਦ ਨਹੀਂ ਆ ਰਹੀ, ਸਹੀ।
ਹੂੰ।
ਬਿਲਕੁਲ
ਨੀਂਦ ਹੁੰਦੀ ਹੈ ਬਿਲਕੁਲ ਜਿਹਨੂੰ ਕਹਿੰਦੇ ਵੀ ਘੋੜੇ ਵੇਚ ਕੇ ਸੁੱਤਾ।
ਬਿਲਕੁਲ।
ਬਿਲਕੁਲ, ਡੀਪ ਸਲੀਪ।
ਤੇ ਘੋੜੇ ਵੇਚ ਕੇ ਕਿਉਂ ਕਹਿੰਦੇ ਸੀ?
ਹੂੰ।
ਘੋੜੇ ਵੇਚ ਕੇ ਪੁਰਾਣੇ ਟਾਈਮਾਂ 'ਚ ਘੋੜਾ ਹੀ ਸਭ ਤੋਂ ਵੱਡੀ ਸਵਾਰੀ ਸੀ, ਔਰ ਘੋੜੇ ਦੀ ਚੋਰੀ
ਹੂੰ
ਹਾਂ,
ਹੁੰਦੀ ਸੀ
ਬਿਲਕੁਲ ਜੀ,
ਕਿਆ ਬਾਤ ਆ।
ਤੇ ਲੋਕੀ ਘੋੜੇ ਵੇਚ ਕੇ ਹੁਣ ਮੇਰਾ ਘੋੜਾ ਨਹੀਂ, ਮੈਨੂੰ ਚਿੰਤਾ ਕੋਈ ਨਹੀਂ,
ਹਾਂ।
ਬਿਲਕੁਲ ਜੀ, ਬਿਲਕੁਲ।
ਘੋੜਾ ਦਾ ਧਿਆਨ ਉਧਰ ਹੁੰਦਾ ਸੀ। ਇਸ ਕਰਕੇ ਘੋੜੇ ਕਹਿੰਦੇ, ਕਿਉਂਕਿ ਘੋੜੇ ਬੜੇ ਹੁਣ ਵੀ ਬੜੇ ਮਹਿੰਗੇ ਮਹਿੰਗੇ, ਉਦੋਂ ਵੀ ਅਰਬੀ ਘੋੜੇ
ਹੂੰ।
ਤੁਹਾਡੇ ਨਾਲ ਗੱਲਬਾਤ ਕਰਕੇ ਕੁਛ ਇਹੋ ਜਿਹੀਆਂ ਗੱਲਾਂ ਅਸੀਂ ਕਦੇ ਜਿਹੜੀਆਂ ਸੁਣੀਆਂ ਨਹੀਂ,
ਦੂਜੇ
ਹਾਂ।
ਜਿਹੜੀਆਂ ਕਦੇ ਦੇਖੀਆਂ ਨਹੀਂ, ਫੋਨ ਵੀ ਸਾਡੇ ਹੱਥ 'ਚ ਆ, ਆਹ ਚੀਜ਼ਾਂ ਜਿਹੜੀਆਂ ਸਾਨੂੰ ਸੁਣਨ ਨੂੰ ਮਿਲਦੀਆਂ,
ਹੂੰ।
ਪਤਾ ਨਹੀਂ ਹੈ।
ਤਾਂ ਇਹ ਤਾਂ ਤਜਰਬੇ ਦਾ ਹੀ ਉਹ ਹੈ।
ਚਲੋ ਤਜਰਬਾ ਕੁਛ ਵੀ ਕਹਿ ਸਕਦੇ ਹਾਂ, ਕਿਉਂਕਿ ਉਮਰ ਦਾ ਤਜਰਬਾ ਹੈ। ਤੁਹਾਨੂੰ ਪਹਿਲਾਂ ਗੱਲਾਂ ਸੁਣੀਆਂ ਨੇ, ਪਰ ਜਿਹੜੀਆਂ ਗੱਲਾਂ ਤੁਸੀਂ ਸੁਣਦੇ ਅਸੀਂ ਨਹੀਂ ਸੁਣੀਆਂ। ਜਿਹੜਾ ਤੁਹਾਨੂੰ ਗਿਆਨ ਹੈ,
ਬਿਲਕੁਲ
ਹੂੰ।
ਬਦਲਾਅ ਕੁਦਰਤ ਦਾ ਨਿਯਮ ਹੈ।
ਹੂੰ।
ਸਾਡੇ ਟਾਈਮ 'ਚ ਹੋਰ ਗੱਲਾਂ ਸੀ, ਸਾਨੂੰ ਉਹ ਗੱਲਾਂ ਦਾ ਗਿਆਨ ਹੈ। ਜਿਹੜੇ ਤੁਹਾਡੇ ਟਾਈਮ ਹੁਣ ਇਹਨਾਂ ਦਾ ਹੋਰ ਗੱਲਾਂ, ਜਿਹੜੇ ਅੱਗੇ ਬੱਚੇ ਨੂੰ ਉਹਨਾਂ ਗੱਲਾਂ ਦਾ ਹੋਰ ਗਿਆਨ ਆਪਣਾ,
ਹੂੰ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ। ਤਾਂ ਉਦੋਂ ਕੀ ਸੀ, ਹਰ ਚੀਜ਼ 'ਤੇ ਨਾ ਵਜਨ ਪਾਇਆ ਜਾਂਦਾ ਸੀ
ਹੂੰ।
ਔਰ ਇੱਕੋ ਚੀਜ਼ ਨੂੰ ਕੰਸਟਰੇਟ, ਬਈ ਤੂੰ ਇਹ ਕੰਮ ਕਰਨਾ ਘਰ ਦੇ ਵਿੱਚ, ਮੈਂ ਤੇਰਾ ਕੰਮ ਸਫਾਈ ਕਰਨਾ, ਤੇਰਾ ਕੰਮ ਰੋਟੀ ਬਣਾਉਣਾ, ਤੇਰਾ ਕੰਮ ਕਰਨਾ, ਤੇ ਜ਼ਿੰਮੇਵਾਰੀ ਹੁੰਦੀ ਸੀ।
ਹਾਂ। ਹੂੰ।
ਜ਼ਿੰਮੇਵਾਰੀ ਹੁੰਦੀ ਸੀ, ਜ਼ਿੰਮੇਵਾਰੀ ਖਤਮ ਹੋ ਗਈ।
ਹੁਣ ਜ਼ਿੰਮੇਵਾਰੀ ਕੋਈ ਨਹੀਂ ਹੈਗੀ, ਪਿਆਰ ਖਤਮ ਹੋ ਗਿਆ।
ਹੂੰ। ਬਿਲਕੁਲ।
ਜਿਹੜਾ ਕਰਦਾ, ਲੈ ਮੈਂ ਇਹਦੇ ਕੱਪੜੇ ਕਿਉਂ ਧੋਵਾਂ, ਬਈ ਜੇ ਤੂੰ ਕੱਪੜੇ ਧੋ ਰਿਹਾ, ਦੂਜੇ ਤੇ ਰੋਟੀ ਤੇ ਪਕਾਉਂਦਾ।
ਹਾਂ।
ਬਿਲਕੁਲ ਜੀ, ਬਿਲਕੁਲ
ਹਾਂ,
ਉਹ ਇਹ ਨਹੀਂ ਹੈ
ਬਿਲਕੁਲ। ਜੀਵਨ ਸਾਥੀ ਦਾ, ਸਾਥੀ
ਨਹੀਂ ਸੋਚਦੇ।
ਜੀਵਨ ਸਾਥੀ ਦਾ।
ਨਾਲ ਪਿਆਰ ਵੱਧਦਾ ਸੀ ਜੀ।
ਹੁਣ ਸੌਖੇ ਸ਼ਬਦਾਂ ਦੇ ਵਿੱਚ ਜਾਂ ਛੋਟੇ ਸ਼ਬਦਾਂ ਦੇ ਵਿੱਚ ਤੁਸੀਂ ਸਾਡੇ ਲੋਕਾਂ ਨੂੰ, ਮਾਪਿਆਂ ਨੂੰ ਜਾਂ ਬੱਚਿਆਂ ਨੂੰ, ਨੌਜਵਾਨ ਪੀੜ੍ਹੀ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਤਾਂ ਉਹ ਕੀ ਦਵੋਗੇ ਬਾਜਵਾ ਸਾਹਿਬ?
ਮੇਰੀ ਇੱਕ ਬੇਨਤੀ ਹੈ ਜੀ ਦਰਸ਼ਕਾਂ ਨੂੰ ਜਿਹੜੇ ਇਸ ਟਾਈਮ ਵੇਖ ਰਹੇ ਨੇ ਪ੍ਰੋਗਰਾਮ, ਕਿ ਸਭ ਤੋਂ ਪਹਿਲਾਂ ਜਿਹੜਾ ਮੋਬਾਈਲ ਦਾ ਸਮਾਂ ਸੀਮਿਤ ਕੀਤਾ ਜਾਵੇ।
ਹਾਂਜੀ,
ਹੂੰ।
ਬਿਲਕੁਲ ਜੀ।
ਬੱਚਿਆਂ ਨੂੰ ਤੁਸੀਂ ਮੋਬਾਈਲ, ਕਿਉਂਕਿ ਅੱਜ ਕੱਲ੍ਹ ਪੜ੍ਹਾਈ ਮੋਬਾਈਲ 'ਤੇ ਹੁੰਦੀ ਹੈ,
ਹੂੰ।
ਹੂੰ
ਇਸ ਨੂੰ ਲੋਕ ਲਾ ਕੇ ਰੱਖੋ।
ਹੂੰ।
ਬੱਚਿਆਂ ਨੂੰ ਜਦੋਂ ਪੜ੍ਹਦੇ ਨੇ ਤਾਂ ਆਪਣੇ ਨਿਗਰਾਨੀ 'ਚ ਪੜ੍ਹਾਓ, ਸਾਰੇ ਕੰਮ ਛੱਡੋ।
ਹੂੰ। ਹੂੰ।
ਜੇਕਰ ਅਸੀਂ ਆਪਣਾ ਆਉਣ ਵਾਲਾ ਸਮਾਂ ਬਚਾਉਣਾ ਬੱਚਿਆਂ ਦੇ ਵਾਸਤੇ, ਤਾਂ ਹੋ ਸਕਦਾ ਹੈ ਕਿ ਜਿਹੜਾ ਮੋਬਾਈਲ ਹੈ ਉਹ ਸਿਰਫ ਉਸੇ ਟਾਈਮ ਦਿੱਤਾ ਜਾਵੇ ਉਹਨੂੰ ਪੜ੍ਹਨਾ, ਅੱਗੇ
ਹੂੰ। ਹੂੰ।
ਬਿਲਕੁਲ ਜੀ, ਬਿਲਕੁਲ।
ਪਿੱਛੇ ਨਾ ਦਿਓ। ਟੀਵੀ ਵੇਖਣ ਵਾਸਤੇ ਹੈਗਾ, ਵੇਖ ਸਕਦੇ ਨੇ।
ਹੂੰ।
ਸਾਡੇ ਟਾਈਮ 'ਚ ਕੀ ਸੀ, ਰੇਡੀਓ ਹੁੰਦਾ ਸੀ ਔਰ ਉਹਦਾ ਟਾਈਮ ਸੀ ਕਿ ਇੰਨੇ ਵਜੇ ਸੁਣਨਾ ਹੈ।
ਸਹੀ ਉਪਯੋਗ ਹੋਵੇ ਉਹ
ਹੂੰ।
ਪਰ
ਚੀਜ਼ ਦਾ।
ਹੂੰ।
ਮਤਲਬ ਪ੍ਰੋਗਰਾਮ ਆਉਂਦੇ ਸੀ, ਉਹ ਦੋ ਤਿੰਨ ਪ੍ਰੋਗਰਾਮ ਸੀ।
ਹੂੰ।
ਇੱਕ ਠੰਡੂ ਰਾਮ ਜੀ ਦਾ ਪ੍ਰੋਗਰਾਮ ਹੁੰਦਾ ਸੀ, ਖੇਤ ਕੋਲ ਪ੍ਰੋਗਰਾਮ ਹੁੰਦਾ ਸੀ, ਖੇਤ ਖਲਿਆਣ ਸੋਰੀ, ਤਾਂ ਇੱਕ ਆਪਕੀ ਫਰਮਾਇਸ਼ ਪ੍ਰੋਗਰਾਮ ਆਉਂਦਾ ਸੀ ਆਲ
ਹੂੰ। ਹੂੰ। ਹੂੰ।
ਬਿਲਕੁਲ ਜੀ,
ਇੰਡੀਆ ਤੋਂ।
ਹੂੰ।
ਉਹ ਬਸ ਉਹੀ ਟਾਈਮ ਸੁਣਨਾ ਉਸ ਤੋਂ ਤਾਂ।
ਹੂੰ।
ਅਤੇ ਸ਼ਾਮੀ 6 ਵਜੇ ਰੋਟੀ ਬਣ ਜਾਂਦੀ ਸੀ, ਬਿਸਤਰੇ 'ਤੇ ਬੈਠ ਕੇ ਮਾਤਾ ਨੇ ਕਹਿਣਾ ਪੜ੍ਹੋ, 2 ਘੰਟੇ ਕੋਲ ਬੈਠ ਕੇ ਪੜ੍ਹਾਉਣਾ।
ਹੂੰ। ਜੀ, ਜੀ।
ਬਿਲਕੁਲ ਜੀ।
ਹੁਣ ਉਹ ਕੰਮ ਖਤਮ ਹੋ ਗਿਆ, ਬੱਚੇ ਆਪਣੇ ਕੋਲ ਪੜ੍ਹ, ਕੀ ਪੜ੍ਹ ਰਹੇ ਨੇ, ਕੀ ਨਹੀਂ ਪੜ੍ਹ ਰਹੇ।
ਮਾਂ ਬਾਪ ਨੂੰ ਪਤਾ ਹੀ ਨਹੀਂ।
ਅੱਛਾ, ਪੜ੍ਹਾਈ ਵੀ ਪਹਿਲਾਂ ਵਰਗੀ ਨਹੀਂ ਰਹੀ। ਮੈਂ ਤੁਹਾਨੂੰ ਇੱਕ ਵੰਨਗੀ ਸੁਣਾਉਣਾ ਜੀ ਪੜ੍ਹਾਈ ਦੀ।
ਹੂੰ, ਨਹੀਂ ਰਹੀ। ਬਿਲਕੁਲ, ਬਿਲਕੁਲ ਜੀ।
ਪੜ੍ਹਾਈ ਦੀ ਤੁਸੀਂ ਆਖੋਗੇ ਵੀ ਹੋਰ ਪਾਸੇ ਚਲੇ ਗਏ।
ਹਾਂ।
ਜਿਸ ਤਰ੍ਹਾਂ 16 ਦਾ ਪਹਾੜਾ ਹੈ ਜੀ,
ਹਾਂ।
ਹੂੰ
ਅਸੀਂ ਸਾਰੇ ਪਹਾੜੇ ਮੈਨੂੰ ਅੱਜ ਵੀ ਯਾਦ ਨੇ।
ਹੂੰ।
ਮਤਲਬ 16 ਦਾ ਪਹਾੜਾ ਆਪਾਂ ਪੜ੍ਹਦੇ, 16 ਏਕਮ 16, 16 ਦਾ 32 ਪੜ੍ਹਦੇ ਨਾ, 16 32 48 64 80 96 112 128 144 160, ਮੈਂ ਅੱਜ ਵੀ ਯਾਦ ਨੇ।
ਹਾਂ, ਜੀ, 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 ਜੀ। ਹੂੰ।
ਇੱਕ ਹਾਂਜੀ,
ਅੱਜ ਕੈਲਕੂਲੇਟਰ ਆ ਗਿਆ ਜੀ, 16
<laughs>
ਮਤਲਬ ਉਹਦਾ 16 32 48 64 80
32
ਕੈਲਕੂਲੇਟਰ ਵੀ ਮੋਬਾਈਲ 'ਚ ਆ ਗਿਆ।
96 112 128, ਅੱਛਾ
ਮੋਬਾਈਲ 'ਚ ਆ ਗਏ।
<laughs>
128 144 160, ਮਤਲਬ ਫਟਾਫਟ ਬੋਲ ਸਕਦੇ ਹਾਂ।
ਅੱਜ 34 ਤੇ 42 ਨੂੰ ਜੋੜਨ ਵਾਸਤੇ ਬੰਦਾ ਮੋਬਾਈਲ ਕੱਢ ਲੈਂਦਾ।
ਹਾਂ, 76 ਜੀ। ਅੱਛਾ ਅੱਛਾ, ਮਤਲਬ ਕਿ
<laughs> ਤੁਹਾਨੂੰ ਤੁਹਾਨੂੰ ਮੋਬਾਈਲ ਦੀ ਗੱਲ ਦੱਸਦਾ, ਮੋਬਾਈਲ ਨੇ ਮਤਲਬ ਦਿਮਾਗ ਇੰਨਾ ਖਰਾਬ ਕਰਤਾ ਨਾ ਲੋਕਾਂ ਦਾ।
ਇੱਥੋਂ ਖਤਮ ਹੋ ਗਿਆ ਜੀ ਕੰਮ। ਹੂੰ
ਇੱਕ ਜਨਾਨੀ ਲੇਡੀ ਆਪਣੀ ਸਹੇਲੀ ਨੂੰ ਫੋਨ ਕਰਕੇ ਕਹਿੰਦੀ ਆ, ਕਹਿੰਦੀ ਅੱਜ ਤਾਂ ਮੈਂ ਦੱਸ ਮੈਨੂੰ ਪਤਾ ਲੱਗਿਆ ਵੀ ਮੈਂ ਤਾਂ ਬੇਵਕੂਫ ਆ। ਕਹਿੰਦੀ ਕਿਉਂ?
ਕਹਿੰਦੀ ਵੀ ਮੈਂ ਆਪਣੇ ਮੋਬਾਈਲ ਦੀ ਟਾਰਚ ਬਾਲ ਕੇ ਆਪਣਾ ਮੋਬਾਈਲ ਹੀ ਲੱਭ ਰਹੀ ਸੀ।
ਬਿਲਕੁਲ, ਹਾਂਜੀ, ਇਸ ਤਰ੍ਹਾਂ ਹੁੰਦਾ।
ਸੁਣੋ ਸੁਣੋ, ਉਹ ਜਨਾਨੀ ਕਹਿੰਦੀ ਫਿਰ ਮਿਲ ਗਿਆ ਫੋਨ? ਵੀ ਮਿਲਿਆ, ਉਹ ਟਾਰਚ ਬਾਲੀ ਹੋਈ ਸੀ ਉਦੋਂ ਹੀ ਮਿਲਦੀ।
ਮੈਂ
ਕਹਿੰਦੀ ਤੂੰ ਮੇਰੇ ਤੋਂ ਵੀ ਬੜੀ।
ਚਲੋ, ਮਤਲਬ ਗੱਲ ਹੈ ਕਿ ਉਦੋਂ ਨਾ ਕੰਨ ਪੁੱਟ ਕੇ ਗੱਲਾਂ ਸਾਨੂੰ ਸਿਖਾਈਆਂ। ਮਤਲਬ ਹੁਣ ਗਿਣਤੀ ਉਲਟੀ, ਅੱਜ ਕੱਲ੍ਹ ਬੱਚੇ ਨਹੀਂ ਬੋਲ ਪਾਉਣਗੇ।
ਨਹੀਂ।
ਮਤਲਬ 100, 99, 98, 97, 96, 95, 94, 93, 92, ਮਤਲਬ ਨਹੀਂ ਬੋਲ ਸਕਦੇ ਬੱਚੇ। ਮਤਲਬ ਸਾਨੂੰ ਸਿਖਾਉਂਦੇ ਸੀ, ਪੜ੍ਹਾਉਂਦੇ ਸੀ, 2:30 ਵਜੇ ਪੜ੍ਹਾ ਲਏ, 2:30। ਚਲੋ ਆਪਾਂ ਗੱਲ ਕਰਦੇ ਕਿ ਬੱਚਿਆਂ ਨੂੰ ਉਸ ਬੱਚਿਆਂ ਦਾ ਖਾਣ ਪੀਣ ਦਾ ਧਿਆਨ ਰੱਖੋ, ਬੱਚਿਆਂ ਨੂੰ ਫਾਸਟ ਫੂਡ ਤੋਂ ਵਰਜੋ। ਉਹਨਾਂ ਨਾਲ ਦੀ ਨਾਲ ਜੇ ਬੱਚੇ, ਠੀਕ ਹੈ ਜ਼ਮਾਨੇ ਨਾਲ ਬਦਲਾਅ ਦੀ ਗੱਲ ਕਰ ਰਹੇ, ਬਦਲਾਅ ਹੈ, ਤੇ ਫਾਸਟ ਫੂਡ ਦੇਣਾ ਤੇ ਨਾਲ ਦੀ ਨਾਲ ਜਿਹੜਾ ਸਾਡਾ ਪੁਰਾਤਨ ਖਾਣਾ ਸੀ ਉਹ ਵੀ ਦਿਓ। ਗੰਨੇ ਕੋਈ ਨਹੀਂ ਬੱਚੇ ਚੂਪ ਸਕਦੇ। ਅੱਜ ਪੁੱਛੋ ਗੰਨਾ ਖਾਏਂਗੇ?
ਚੂਪੇਂਗੇ, ਸਹੀ ਗੱਲ।
ਉਹਨੂੰ ਕੋਈ ਨਹੀਂ ਕਹਿੰਦਾ ਜੀ। ਦਾਣੇ ਨਹੀਂ, ਮੱਕੀ ਦੇ ਦਾਣੇ, ਛੋਲਿਆਂ ਦੇ ਦਾਣੇ, ਛੋਲਿਆਂ ਦੇ ਦਾਣੇ ਜਿਹੜੇ ਪੇਟ ਸਾਫ਼ ਕਰਦੇ ਨੇ, ਫਾਈਬਰ ਹੁੰਦਾ ਬਹੁਤ ਵੱਡਾ।
ਬਿਲਕੁਲ।
ਜਿਹੜੇ ਸਾਡੇ ਟ੍ਰੈਡੀਸ਼ਨਲ ਪੁਰਾਣੇ ਫਰੂਟ ਨੇ, ਅਮਰੂਦ ਹੋ ਗਿਆ, ਪਪੀਤਾ ਹੋ ਗਿਆ, ਜਾਮਣਾ ਹੋ ਗਈਆਂ, ਇਹ ਤੁਸੀਂ ਪੇੜ ਪੌਦੇ ਲਾਓ ਜਿੱਥੇ ਵੀ ਕਿਸੇ ਕੋਲ ਜਗ੍ਹਾ ਹੈਗੀ, ਕਿਸੇ ਕੋਲ ਨਹੀਂ ਹੈ ਤਾਂ ਅਲੱਗ ਅਲੱਗ ਬਾਜ਼ਾਰ ਤੋਂ ਲਿਆਓ, ਜੇ ਹੈਗੇ ਤਾਂ ਉੱਥੇ ਲਾਓ, ਬੱਚਿਆਂ ਨੂੰ ਖਵਾਓ। ਜਿਹੜੇ ਫਰੂਟ ਨੇ ਤਾਂ ਕਦੇ ਮੁੱਲ ਖਰੀਦਦੇ ਨਹੀਂ ਸੀ ਕੋਈ ਵੀ। ਜਿਹੜੇ ਅਸੀਂ ਅੱਜ ਅਮਰੂਦ ਵੀ 100 ਰੁਪਏ ਕਿਲੋ ਮਿਲਦੇ, ਪਪੀਤਾ ਵੀ 100 ਰੁਪਏ ਕਿਲੋ ਹੋਏਗਾ, ਜਾਮਣ ਸੀਜ਼ਨ ਚ ਆਉਂਦੇ 200-200, 250 ਰੁਪਏ ਕਿਲੋ। ਤੇ ਜਿਹੜੀਆਂ ਸਬਜ਼ੀਆਂ ਨੇ, ਜਿਵੇਂ ਤੋਰੀਆਂ, ਟਿੰਡੇ, ਇਹ ਕੋਈ ਮੁੱਲ ਨਹੀਂ ਵਿਕਦੇ ਹੁੰਦੇ। ਆਮ ਲੋਕਾਂ ਦੇ ਘਰ, ਜੇ ਮੇਰੇ ਘਰ ਲੱਗੀ ਹੈ, ਤੁਹਾਨੂੰ ਜ਼ਰੂਰਤ ਤੁਸੀਂ ਲਾਏ, ਤੁਹਾਡੇ ਘਰੋਂ ਇਹ ਲੈ ਕੇ ਚੱਲਦਾ ਇਸ ਤਰ੍ਹਾਂ। ਇਹ ਗਾਰਡਨਿੰਗ ਕਰੋ, ਘਰ ਤੁਹਾਡੇ ਕੋਲ ਜਗ੍ਹਾ ਤੇ ਤੁਸੀਂ ਗਮਲਿਆਂ 'ਚ ਵੀ ਸਬਜ਼ੀ ਲਾ ਸਕਦੇ ਹੋ। ਮੇਰੇ ਲੱਗੀਆਂ ਹੋਈਆਂ ਨੇ ਦੋ, ਮੇਰੇ ਬੈਂਗਣਾਂ ਦੇ ਬੂਟੇ, ਇੱਕ ਲੰਬੇ ਤੇ ਗੋਲ ਨੇ, ਟਮਾਟਰ ਬੂਟੇ ਲਾਏ ਨੇ, ਧਨੀਆ ਲਾਇਆ, ਹਰੀਆਂ ਮਿਰਚਾਂ ਦੋ ਬੂਟੇ ਲਾਏ ਹੋਏ ਨੇ। ਮੈਂ ਕੀ ਜਿਹੜੇ ਪੁਰਾਣੇ ਕਰੇਟ ਹੁੰਦੇ ਸੀ ਉਹਨਾਂ ਦੇ ਬੋਤਲਾਂ ਦੇ ਕੱਟ ਕੇ ਰੱਖ ਕੇ ਤੇ ਉਹਨਾਂ ਮੈਂ ਕਾਫੀ ਸਬਜ਼ੀਆਂ ਲਾਈਆਂ ਛੋਟੇ ਛੋਟੀਆਂ, ਮੇਥੀ ਹੋ ਗਈ, ਪਾਲਕ ਹੋ ਗਈ, ਦੋ ਦੋ ਦਾਣੇ ਲਾ ਦੇਣ, ਕੱਟ ਲਏ ਫਿਰ ਲੱਗ ਜਾਂਦੇ ਨੇ। ਇਸ ਤਰ੍ਹਾਂ ਦੀ ਗਾਰਡਨਿੰਗ ਕਰੋ, ਟਾਈਮ ਵੀ ਪਾਸ ਹੋਏਗਾ, ਆਕਸੀਜਨ ਵੀ ਇਹਨਾਂ ਪੈਦਾ ਹੁੰਦੀ ਹੈ।
ਹਾਂ
ਘਰ 'ਚ ਬੂਟੇ ਵੀ ਲਾਓ, ਬੱਚਿਆਂ ਨੂੰ ਗਾਰਡਨਿੰਗ ਦਾ ਸਿਖਾਓ, ਬੱਚਿਆਂ ਨੂੰ ਖੇਡਣ ਦਾ ਟਾਈਮ ਵੀ ਦਿਓ, ਲੇਕਿਨ ਧਿਆਨ ਰੱਖੋ ਹਰ ਚੀਜ਼ ਦਾ।
ਬੱਚੇ ਪੇੜ ਲਾਉਣਗੇ, ਗਾਰਡਨਿੰਗ ਕਰਨਗੇ, ਉਹਨਾਂ ਦਾ
ਨਾਲੇ ਮਿੱਟੀ ਦੇ ਨਾਲ ਜੁੜੇ ਰਹਿਣਗੇ, ਸਭ ਤੋਂ ਵੱਡੀ ਗੱਲ ਹੈ।
ਪੇਸ਼ੈਂਸ ਵੀ ਵੱਧ।
ਆ ਦੇਖੋ ਪੱਛਮੀ ਸੱਭਿਆਚਾਰ, ਜਿਹੜੀ 14 ਘੰਟਿਆਂ ਦੀ ਫਾਸਟਿੰਗ ਦੀ ਮੈਂ ਗੱਲ ਕੀਤੀ ਹੈ ਤੁਹਾਨੂੰ, ਵੀ ਇਹ ਸੱਭਿਆਚਾਰ ਪਹਿਲਾਂ ਹੀ ਪੰਜਾਬੀਅਤ ਦੇ ਵਿੱਚ ਠੀਕ ਹੈ।
ਸਾਡੇ ਵਿਰਸੇ ਦਾ ਅੰਗ ਸੀ।
ਤੇ ਹੁਣ ਦੇਖੋ, ਹੁਣ ਨਵਾਂ ਚੱਲ ਪਿਆ ਟ੍ਰੈਂਡ ਵੀ ਤੁਸੀਂ ਮਿਲਟਸ ਖਾਓ। ਇਹ ਮਤਲਬ ਗਿਆਨ ਦੇ ਰਹੇ ਨੇ ਵੀ ਤੁਸੀਂ ਇਹਦੇ ਨਾਲ ਠੀਕ ਰਹਿ ਸਕਦੇ ਹੋ, ਹਨਾ। ਉਹ ਇਹ ਨਹੀਂ ਕਹਿ ਰਹੇ ਵੀ ਤੁਸੀਂ ਆਪਣਾ ਸਾਰਾ ਸਿਸਟਮ ਚੇਂਜ ਕਰੋ, ਖਾਣ ਪੀਣ ਦਾ, ਸੌਣ ਦਾ, ਤੁਰਨ ਫਿਰਨ ਦਾ, ਕੰਮ ਕਰਨ ਦਾ, ਉਹ ਚੇਂਜ ਕਰਨਾ ਪੈਣਾ।
ਪੱਧਰ ਨੂੰ ਉੱਚਾ ਚੱਕੋ।
ਹੁਣ ਇਹ ਚੀਜ਼ ਤਾਂ, ਇਹ ਕਿਹੜਾ, ਇਹ ਸਾਡੇ ਪਹਿਲਾਂ ਹੀ ਖੂਨ ਚ ਸੀ। ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਕੋਦਰੇ ਦਾ ਆਟਾ ਚੱਲਦਾ ਰਿਹਾ, ਉਹ ਮਿਲਟਸ ਆ ਉਹ।
ਬਿਲਕੁਲ ਜੀ, ਬਿਲਕੁਲ।
ਤਾਂ ਫਿਰ ਇਹ ਚੀਜ਼ਾਂ ਮਤਲਬ ਗਿਆਨ ਦੀਆਂ ਨੇ ਇਹ ਗੱਲਾਂ। ਇੱਕ ਬੁੱਧੀਜੀਵੀ ਲੈਵਲ ਦਾ ਇਨਸਾਨ ਸਾਡੇ 'ਚ ਇਸੇ ਕਰਕੇ ਬੈਠਾ ਸੀ, ਉਹ ਪੁਰਾਣੇ ਵਿਰਸੇ ਦੇ ਨਾਲ ਜੁੜਿਆ ਹੋਇਆ। ਪਰ ਅੱਜ ਦੀ ਨੌਜਵਾਨ ਪੀੜ੍ਹੀ ਕਿਉਂ ਵਿਰਸੇ ਤੋਂ ਭਟਕਦੀ ਜਾ ਰਹੀ ਹੈ? ਮਾਪਿਆਂ ਦਾ ਕਿਤੇ ਨਾ ਕਿਤੇ ਵੱਡਾ ਇੱਕ ਰੋਲ, ਵੱਡਾ ਇੱਕ ਕਸੂਰ ਹੈਗਾ। ਮਾਪੇ ਇਸ ਵੀਡੀਓ ਨੂੰ ਸੁਣਨ ਤੋਂ ਬਾਅਦ ਇਹਨਾਂ ਚੀਜ਼ਾਂ ਨੂੰ ਜੇਕਰ ਅਪਲਾਈ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਫਿਊਚਰ ਤੁਹਾਡੇ ਬੱਚਿਆਂ ਦਾ ਸਿਹਤ ਪੱਖੋਂ ਸੁਰੱਖਿਅਤ ਰਹੇਗਾ ਲਾਜ਼ਮੀ ਤੌਰ ਤੇ।
ਜਿਹੜੇ ਵੈਂਟੀਲੇਟਰ ਤੇ ਅੱਜ ਕੱਲ੍ਹ ਛੋਟੇ ਛੋਟੇ ਬੱਚੇ ਪਹੁੰਚ ਰਹੇ ਨੇ, ਇਹਨਾਂ ਚੀਜ਼ਾਂ ਤੋਂ ਬਚਤ ਰਹਿ ਜਾਏਗੀ। ਮਹਿੰਗੀਆਂ ਮਹਿੰਗੀਆਂ ਮਸ਼ੀਨਾਂ ਤੇ ਹਸਪਤਾਲ ਵਾਲੇ ਲਾ ਦਿੰਦੇ ਨੇ, ਉਹ ਤੋਂ ਬਾਅਦ ਲੱਖਾਂ ਰੁਪਏ ਦਾ ਖਰਚਾ ਇਸ ਤਰੀਕੇ ਦੇ ਨਾਲ ਹੁੰਦਾ, ਕਰਜ਼ੇ ਲੈਣੇ ਪੈਂਦੇ ਨੇ, ਗਹਿਣੇ ਵੇਚਣੇ ਪੈਂਦੇ ਨੇ, ਜ਼ਮੀਨਾਂ ਜਾਇਦਾਦਾਂ ਨੇ ਜਿਹੜੀਆਂ ਉਹ ਗਹਿਣੇ ਰੱਖਣੀਆਂ ਪੈਂਦੀਆਂ ਨੇ। ਇਹਨਾਂ ਚੀਜ਼ਾਂ ਤੋਂ ਤੁਸੀਂ ਬਚ ਪਾਓਗੇ। ਸੋ ਉਮੀਦ ਕਰਦੇ ਹਾਂ ਅੱਜ ਦੀ ਜਿਹੜੀ ਇਨਫੋਰਮੇਸ਼ਨ ਹੈ ਤੁਹਾਡੇ ਲਾਈਫ ਦੇ ਵਿੱਚ ਕਿਤੇ ਨਾ ਕਿਤੇ ਵੱਡੇ ਪੱਧਰ ਤੇ ਕੰਮ ਆਏਗੀ। ਅਗਲੀ ਵਾਰ ਫੇਰ ਇੱਕ ਨਵੇਂ ਟੌਪਿਕ ਤੇ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਾਨੂੰ ਮੇਰੇ ਸਾਥੀ ਵਿੱਕੀ ਢੀਂਡਸਾ ਤੇ ਸਾਡੇ ਜਿਹੜੇ ਅੱਜ ਦੇ ਮਹਿਮਾਨ ਸੀਗੇ ਚਰਨਜੀਤ ਸਿੰਘ ਬਾਜਵਾ ਜੀ, ਤਾਂ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।